ਜ਼ਿਆਦਾ ਡੀਜੇ ਡੂਜੇ ਨਹੀਂ ਸੀ ਹੋਇਆ ਕਰਦੇ।
ਉਦੋਂ ਤਾਂ ਕਹਿੰਦੇ ਸਪੀਕਰ ਲਾਏ ਹੁੰਦੇ ਸੀ ਮੰਜੇ ਜੋੜ ਕੇ ਉਹਦੇ ਤੇ।
ਸਪੀਕਰ ਲੱਗਿਆ ਹੋਣਾ ਸੀ ਉੱਤੇ, ਸਪੀਕਰ ਲਾ ਕੇ ਉਹ ਮੰਜੇ ਜੋੜ ਕੇ ਉੱਤੇ ਸਪੀਕਰ ਲਾ ਦਿੰਦੇ ਸੀਗੇ, ਉਹਦੀ ਵੀ ਮਨਜ਼ੂਰੀ ਲੈਣੀ ਪੈਂਦੀ ਹੁੰਦੀ ਸੀ। ਨਾ ਜਿਨ੍ਹਾਂ ਦੇ ਕੋਲ ਬਰਾਤ ਆਈ ਹੁੰਦੀ ਆ ਉਹ ਉਹਨਾਂ ਸਾਂਭ ਹੀ ਸਕਦੇ ਆ। ਅੱਜ ਤਾਂ ਕੱਲ੍ਹ ਤਾਂ ਇੱਕ ਘੰਟੇ 'ਚ ਹੀ ਲੱਖਾਂ ਰੁਪਈਆ ਲੱਗ ਜਾਂਦਾ।
ਇਹ ਤਾਂ ਨਹੀਂ ਸੀਗਾ ਵੀ ਕਿਤੇ ਜਿਵੇਂ ਅੱਜ ਕੱਲ੍ਹ ਹੁੰਦਾ ਸਟੇਜ ਲੱਗੀ ਹੁੰਦੀ ਹੈ, ਕੁੜੀਆਂ ਨੱਚਦੀਆਂ ਨੇ, ਆਰਕੈਸਟਰਾ ਵਾਲੀਆਂ ਲਾਈਆਂ ਹੁੰਦੀਆਂ ਨੇ, ਵਿੱਚ ਹੀ ਸ਼ਰਾਬੀ ਭੰਗੜੇ ਪਾਈ ਜਾਂਦੇ ਆ, ਐਦਾਂ ਤਾਂ ਨਹੀਂ ਹੁੰਦਾ ਸੀ?
ਸਿੰਪਲ ਹੁੰਦਾ ਸੀਗਾ, ਕੁੜੀਆਂ ਗੀਤ ਗਾਉਂਦੀਆਂ ਸੀ ਜਦੋਂ ਬਰਾਤ ਕੋਠੇ 'ਤੇ, ਉਹ ਵੀ ਬਨੇਰਿਆਂ 'ਤੇ ਬਹਿ ਕੇ। ਜੇ ਕਿ ਕੋਈ ਭੁੱਲ ਭੁਲੇਖੇ ਵੀ ਨਾ ਘੱਗਰਾ ਨਾ ਪਾ ਕੇ ਆਉਣਾ, ਦੂਜੇ ਦਿਨ ਹੀ ਉਹਦੇ ਸੱਸ ਸਹੁਰੇ ਨੂੰ ਸੱਦ ਕੇ ਜੁਰਮਾਨਾ ਲਾਉਂਦੇ ਸੀਗੇ। ਅਤੇ ਅੱਜ ਤਾਂ ਘੱਗਰੇ ਛੱਡ, ਸਲਵਾਰਾਂ ਛੱਡ, ਪੂਰੀਆਂ ਇੰਨੇ ਇੰਨੀਆਂ ਪਾ ਲੈਂਦੀਆਂ ਕੱਸੀਆਂ ਜਿਹੀਆਂ, ਹੈਂ, ਆਹ ਬਿਨਾਂ ਬਾਹਾਂ ਵਾਲੇ ਪਾ ਲੈਂਦੇ ਆ ਕਮੀਜ਼, ਇੱਥੋਂ ਢਿੱਡ ਵੀ ਨੰਗਾ, ਹੈਂ ਜੀ, ਸਿਰ ਵੀ ਨੰਗਾ, ਐਂ ਸਕੂਟੀ 'ਤੇ ਸ਼ੁਰ ਕਰਕੇ ਲੰਘਦੀਆਂ ਨੇ, ਕੋਈ ਪੁੱਛਦਾ ਨਹੀਂ ਕੋਈ ਗੱਲ।
ਆਜ਼ਾਦੀ ਹੈ ਵੀ ਸ਼ਾਇਦ ਕਈ ਕਹਿੰਦੇ ਕੁੜੀਆਂ ਨੇ ਆਜ਼ਾਦੀ ਗਲਤ ਸਮਝ ਲਈ ਇਹ ਚੀਜ਼।
ਆਜ਼ਾਦੀ ਗਲਤ ਹੈ, ਇਹ ਜਿਹੜੀ ਆਜ਼ਾਦੀ ਹੈ ਨਾ ਬਿਲਕੁਲ ਗਲਤ ਆ। ਕੁੜੀਆਂ ਨੂੰ ਪਰਦੇ 'ਚ ਰਹਿਣਾ ਚਾਹੀਦਾ ਸੀ। ਜਦੋਂ ਆਪਾਂ ਹੀ ਸਾਰਾ ਕੁਛ ਖੁੱਲ੍ਹਾ ਛੱਡ ਕੇ ਤੁਰ ਜਾਂਦੇ ਹਾਂ ਅਤੇ ਮਗਰੋਂ ਲੋਕਾਂ ਦੀ ਨਿਗਾਹ ਆਪਣੇ ਆਪ ਹੀ ਗਲਤ ਹੋ ਜਾਂਦੀ ਹੈ। ਫਿਰ ਕਹਿੰਦੇ ਕੁੜੀ ਨੇ ਆਪੇ ਵਿਆਹ ਕਰਾ ਲਿਆ। ਅੱਜ ਕੱਲ੍ਹ ਤਾਂ ਮਾਂ ਪਿਓ ਨੂੰ ਪੁੱਛਦੀਆਂ ਨਹੀਂ, ਆਪੇ ਵਿਆਹ ਕਰਾ ਕੇ ਜਦ ਹੀ ਪਤਾ ਲੱਗਦਾ ਜੀ ਕੁੜੀ ਤਾਂ ਵਿਆਹ ਕਰਾ ਕੇ ਆ ਗਈ। ਮਾਣ ਹੀ ਵੱਡਿਆਂ ਦਾ ਮਾਣ ਹੀ ਪੂਰਾ ਕਰਦੇ ਸੀ, ਪੂਰਾ ਸਤਿਕਾਰ ਕਰਦੇ ਸੀ। ਜੇ ਕਿਸੇ ਨੇ ਗੁਆਂਢੀ ਨੇ ਵੀ ਕਿਸੇ ਜਵਾਕ ਨੂੰ ਘੂਰ ਦੇਣਾ ਨਾ, ਐਂ ਨਹੀਂ ਵੀ ਉਹ ਬੱਚਾ ਜਾ ਕੇ ਮੂਹਰੇ ਬੋਲੂਗਾ ਨਾ,
ਗੁਆਂਢ 'ਚ ਵੀ ਐਂ ਘੂਰ ਦਿੰਦੇ।
ਨਹੀਂ, ਘੂਰ ਦਿੰਦੇ ਸੀ। ਅੱਜ ਕੱਲ੍ਹ ਤਾਂ ਹੁਣ ਜੇ ਕੋਈ ਗੁਆਂਢੀ ਨੂੰ ਕਹਿ ਦੇਵੇ ਵੀ ਤੇਰਾ ਬੱਚਾ ਐਂ, ਉਲਾਂਭਾ ਦੇ ਦੇਵੇ ਵੀ ਤੇਰਾ ਬੱਚਾ ਵੀ ਉੱਥੇ ਐਂ ਕਰਦਾ, ਤੈਂ ਕੀ ਲੈਣਾ, ਮੁੰਡਾ ਮੇਰਾ ਵਾ, ਜੇ ਮੇਰੇ ਨੁਕਸਾਨ ਮੈਨੂੰ, ਤੂੰ ਕੀ ਲੈਣਾ। ਅੱਜ ਕੱਲ੍ਹ ਤਾਂ ਇਸ ਤਰ੍ਹਾਂ ਦਾ ਮਾਹੌਲ ਹੈ। ਉਹਨਾਂ ਨੇ ਮੈਨੂੰ ਨਹੀਂ ਸੀ ਦੇਖਿਆ, ਮੈਂ ਉਹਨੂੰ ਨਹੀਂ ਸੀ ਦੇਖਿਆ। ਦੇਖਣ ਆਇਆ ਭੁੱਲ ਭੁਲੇਖੇ ਆਪ ਵੀ ਵੜੇ ਨਾ ਤਾਂ ਫੜ ਕੇ ਉੱਥੇ ਹੀ ਬੰਨ੍ਹ ਲੈਂਦੇ ਸੀ, ਵਿਆਹ ਕਰਕੇ ਹੀ ਤੋਰਦੇ ਸੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਸਾਡੇ ਨਾਲ ਮੁੱਖ ਮਹਿਮਾਨ ਸਰਦਾਰ ਸੰਤੋਖ ਸਿੰਘ ਜੀ ਮੌਜੂਦ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਸ਼ਾਦੀਆਂ ਹੁੰਦੀਆਂ ਸੀ, ਵਿਆਹ ਹੁੰਦੇ ਸੀ, ਤਾਂ ਉਸ ਵੇਲੇ ਵਿਆਹਾਂ ਦੇ ਵਿੱਚ ਜ਼ਿਆਦਾ ਤਾਮਝਾਮ ਨਹੀਂ ਕੀਤਾ ਜਾਂਦਾ ਸੀ, ਲੇਕਿਨ ਬਰਾਤ ਦਾ ਜਿਹੜਾ ਪੂਰਾ ਪ੍ਰਬੰਧ ਕਰਕੇ ਰੱਖਿਆ ਜਾਂਦਾ ਸੀ, ਉਹਨਾਂ ਦੀ ਸੇਵਾ ਕੀਤੀ ਜਾਂਦੀ ਸੀਗੀ। ਲੇਕਿਨ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਸ਼ੋਸ਼ੇਬਾਜ਼ੀਆਂ ਚੱਲਦੀਆਂ ਨੇ, ਲੱਖਾਂ ਲੱਖਾਂ ਕਰੋੜਾਂ ਰੁਪਏ ਜਿਹੜੇ ਹੈ ਵਿਆਹ ਸ਼ਾਦੀਆਂ 'ਤੇ ਲਗਾ ਦਿੱਤੇ ਜਾਂਦੇ ਨੇ, ਉਹਨਾਂ ਮੁੱਦਿਆਂ ਉੱਤੇ ਅਸੀਂ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤੋਖ ਸਿੰਘ ਜੀ, ਜਿਵੇਂ ਕਹਿੰਦੇ ਆ ਕਿ ਅੱਜ ਤੋਂ 4-5 ਦਹਾਕਿਆਂ ਦੀ ਪਹਿਲਾਂ ਦੀ ਗੱਲ ਕਰੀਏ ਤਾਂ ਜਿਹੜੇ ਵਿਆਹ ਸ਼ਾਦੀਆਂ ਹੁੰਦੀਆਂ ਸੀਗੀਆਂ ਬੜੇ ਸਿੰਪਲ ਸੋਬਰ ਹੁੰਦੀਆਂ ਸੀਗੀਆਂ। ਵਿਆਹਾਂ ਦੇ ਵਿੱਚ ਜ਼ਿਆਦਾ ਖਰਚਾ ਨਹੀਂ ਹੁੰਦਾ ਸੀ ਅਤੇ ਬਰਾਤ ਜਦੋਂ ਜਾਂਦੀ ਸੀ ਤਾਂ ਲਗਾਤਾਰ ਕਈ ਕਈ ਦਿਨ ਬਰਾਤ ਸਹੁਰੇ ਪਰਿਵਾਰ ਦੇ ਵਿੱਚ ਰਹਿੰਦੀ ਹੁੰਦੀ ਸੀਗੀ, ਵੀ ਇੱਦਾਂ ਵੀ ਹੁੰਦਾ ਸੀ ਉਸ ਵੇਲੇ।
ਦੇਖੋ ਜੀ, ਪਹਿਲਾਂ ਜਿਹੜੇ ਵਿਆਹ ਹੋਇਆ ਕਰਦੇ ਸੀਗੇ, ਬਰਾਤ ਹਫ਼ਤਾ ਹਫ਼ਤਾ ਵੀ ਬਰਾਤਾਂ ਰਹਿੰਦੀਆਂ ਸੀਗੀਆਂ। ਜਿਹੜੇ ਬਰਾਤ ਵਾਲੇ ਜਾਂਦੇ ਸੀਗੇ, ਉਹ ਉੱਥੇ ਜਾ ਕੇ ਜਦੋਂ ਵਿਆਹ ਮੌਕੇ ਬਰਾਤ ਦੇ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਸੀਗੇ, ਜਿੰਨੇ ਵੀ ਬਰਾਤੀ ਹੁੰਦੇ ਸੀ, ਕੁੜੀ ਵਾਲਿਆਂ ਵੱਲੋਂ ਉਹਨਾਂ ਦੀ ਸੇਵਾ ਪੂਰੀ ਕੀਤੀ ਜਾਂਦੀ ਸੀ। ਅੱਜ ਕੱਲ੍ਹ ਵਾਂਗੂ ਜ਼ਿਆਦਾਤਰ ਜਿਹੜਾ ਫਾਰਮੈਲਟੀਆਂ ਨੇ, ਇਹ ਨਹੀਂ ਸੀ ਹੋਇਆ ਕਰਦੀਆਂ। ਉਦੋਂ ਤਾਂ 2 ਤੋਂ 3 ਦਿਨ ਲੱਡੂ ਵੰਡਦੇ ਰਹਿੰਦੇ ਸੀ ਲੋਕ, ਲੱਡੂ ਵੱਟਦੇ ਹੁੰਦੇ ਸੀਗੇ।
ਉਹ ਘਰਾਂ ਦੇ ਵਿੱਚ ਹੀ ਤਿਆਰ ਹੁੰਦਾ ਸੀ ਦੇਗਾ, ਵੱਡਾ ਦੇਗਾ ਤਿਆਰ ਕਰਦੇ ਸੀ।
ਬਸ ਉਹੀ ਉਹੀ ਲੱਡੂ ਜਾਂ ਜਲੇਬੀਆਂ ਹੀ ਹੋਇਆ ਕਰਦੀਆਂ ਸੀ ਜ਼ਿਆਦਾ, ਬਾਕੀ ਮਠਿਆਈਆਂ ਤਾਂ ਘੱਟ ਹੁੰਦੀਆਂ ਸੀਗੀਆਂ। ਉਦੋਂ ਰਿਵਾਜ਼ ਹੀ ਇੰਨਾ ਕੁ ਸੀ, ਜਾਂ ਫਿਰ ਉਹ ਸੀਰਨੀ, ਜਿਹੜੇ ਮਿੱਠੀਆਂ ਪਕੌੜੀਆਂ, ਇਹ ਹੋਇਆ ਕਰਦੀਆਂ ਸੀ। ਅਤੇ ਜਾਂਦਿਆਂ ਨੂੰ ਪਹਿਲੇ ਦਿਨ ਤਾਂ ਘਰ ਵਾਲਿਆਂ ਦੀ ਰੋਟੀ ਹੁੰਦੀ ਸੀ। ਉਸ ਤੋਂ ਬਾਅਦ ਦੂਜਾ ਦਿਨ ਉਹਦੇ ਤਾਏ ਚਾਚੇ, ਵਾਰੀ ਸਿਰ ਜਿੰਨੇ ਤਾਏ ਆ ਚਾਚੇ ਆ, ਉਦੋਂ ਤਾਏ ਚਾਚੇ ਵੀ ਜ਼ਿਆਦਾ ਹੁੰਦੇ ਸੀਗੇ। ਹੁਣ ਤਾਂ ਤਾਏ ਚਾਚੇ ਇੱਕ ਇੱਕ ਹੁੰਦਾ ਜਾਂ ਦੋ ਹੁੰਦਾ ਸੀ। ਉਦੋਂ ਪੰਜ ਪੰਜ ਛੇ ਛੇ ਬੱਚੇ ਹੋਇਆ ਕਰਦੇ ਸੀਗੇ ਤਾਏ ਚਾਚੇ, ਤਿੰਨ ਤਿੰਨ ਚਾਰ ਚਾਰ ਤਾਏ ਚਾਚੇ, ਪੰਜ ਪੰਜ ਤਾਏ ਚਾਚੇ ਹੋਇਆ ਕਰਦੇ ਸੀ। ਅੱਜ ਵੀ ਸਾਡੇ ਘਰ ਬਰਾਤ ਦੀ ਰੋਟੀ ਆ, ਦੂਜੇ ਦਿਨ ਦੂਸਰੇ ਚਾਚੇ ਦੇ ਘਰੇ ਬਰਾਤ ਦੀ ਰੋਟੀ ਆ, ਤੀਜੇ ਦਿਨ ਤਾਏ ਦੇ ਘਰੇ ਬਰਾਤ ਦੀ ਰੋਟੀ ਆ, ਯਾਨੀ ਪੂਰੀ ਸੇਵਾ ਕਰਦੇ ਸੀ। ਅਤੇ ਜ਼ਿਆਦਾਤਰ ਦੇਸੀ ਘਿਓ ਹੀ ਚੱਲਦਾ ਸੀਗਾ। ਅਤੇ ਹੋਰ ਸਮਾਗਮ ਇਹ ਹੁੰਦਾ ਸੀ ਵੀ ਆਹ ਜ਼ਿਆਦਾ ਡੀਜੇ ਡੂਜੇ ਨਹੀਂ ਸੀ ਹੋਇਆ ਕਰਦੇ।
ਉਦੋਂ ਤਾਂ ਕਹਿੰਦੇ ਸਪੀਕਰ ਲਾਏ ਹੁੰਦੇ ਸੀ ਮੰਜੇ ਜੋੜ ਕੇ ਉਹਦੇ ਤੇ।
ਸਪੀਕਰ ਲੱਗਿਆ ਹੋਣਾ ਸੀ ਉੱਤੇ, ਸਪੀਕਰ ਲਾ ਕੇ ਉਹ ਮੰਜੇ ਜੋੜ ਕੇ ਉੱਤੇ ਸਪੀਕਰ ਲਾ ਦਿੰਦੇ ਸੀਗੇ। ਉਹਦੀ ਵੀ ਮਨਜ਼ੂਰੀ ਲੈਣੀ ਪੈਂਦੀ ਹੁੰਦੀ ਸੀ।
ਇਹ ਕਿਹਦੇ ਕੋਲੋਂ ਮਨਜ਼ੂਰੀ ਲੈਣੀ ਪੈਂਦੀ ਸੀ?
ਇਹ ਪ੍ਰਸ਼ਾਸਨ ਤੋਂ ਮਨਜ਼ੂਰੀ ਲੈਣੀ ਪੈਂਦੀ ਤਾਂ ਸਪੀਕਰ ਲੱਗਦਾ ਸੀ।
ਇੱਦਾਂ ਕਾਹਤੋਂ ਹੁੰਦਾ ਸੀ ਉਸ ਵੇਲੇ?
ਰੌਲੇ ਰੱਪੇ ਤੋਂ। ਪਰ ਰੌਲਾ ਰੱਪਾ ਪੈਂਦਾ ਨਹੀਂ ਸੀਗਾ ਕੋਈ ਵੀ। ਚਾਰ ਚਾਰ ਪੰਜ ਪੰਜ ਛੇ ਛੇ ਦਿਨ ਬਰਾਤਾਂ ਰਹਿਣੀਆਂ, ਪਰ ਕੋਈ ਲੜਾਈ ਝਗੜਾ ਕੋਈ ਰੌਲਾ ਨਹੀਂ ਸੀ ਪੈਂਦਾ। ਅਤੇ ਸਾਰੇ ਪ੍ਰੋਗਰਾਮ ਤੋਂ ਅੱਜ ਤਾਂ ਜਿਹੜਾ ਮਾਹੌਲ ਆ, ਅੱਜ ਤਾਂ ਬਿਲਕੁਲ ਹੀ ਉਸ ਤੋਂ ਉਲਟ ਹੈ। ਉਲਟ ਕਿਵੇਂ ਆ? ਕੋਈ ਵੀ ਮਹਿਮਾਨ ਜਿਹੜੇ ਵੀ ਆਉਂਦੇ ਆ, ਨਾ ਤਾਂ ਉਹਨਾਂ ਕੋਲ ਸਮਾਂ ਹੁੰਦਾ, ਨਾ ਜਿਨ੍ਹਾਂ ਦੇ ਕੋਲ ਬਰਾਤ ਆਈ ਹੁੰਦੀ ਆ ਉਹ ਉਹਨਾਂ ਸਾਂਭ ਹੀ ਸਕਦੇ ਆ। ਅੱਜ ਤਾਂ ਕੱਲ੍ਹ ਤਾਂ ਇੱਕ ਘੰਟੇ 'ਚ ਹੀ ਲੱਖਾਂ ਰੁਪਈਆ ਲੱਗ ਜਾਂਦਾ। ਉਦੋਂ ਕੁੜੀ ਵਾਲਿਆਂ ਦੇ ਪੈਸੇ ਨਹੀਂ ਸੀ ਲੱਗਦੇ, ਤਾਏ ਚਾਚੇ ਰੋਟੀ ਪਾਣੀ ਕਰ ਦਿੰਦੇ ਸੀ। ਅਤੇ ਅੱਜ ਕੁੜੀ ਵਾਲਿਆਂ ਨੇ ਪੈਲਸ ਬੁੱਕ ਕੀਤੇ ਹੁੰਦੇ ਆ ਥਾਲੀ ਦੇ ਹਿਸਾਬ ਨਾਲ, ਲੈ ਵੀ 7000 ਦੀ ਥਾਲੀ ਆ, 5000 ਦੀ ਥਾਲੀ ਆ, 800 ਦੀ ਥਾਲੀ ਆ, ਇਸ ਤਰ੍ਹਾਂ ਚੱਲਦਾ ਹੁਣ।
ਅਤੇ ਉਹ ਵੀ ਕਿਸ ਕਿਸ ਤਰ੍ਹਾਂ ਹੁੰਦਾ, ਜਾਂਦੇ ਆ, ਜਾ ਕੇ ਇੱਕ ਘੰਟੇ ਦਾ ਟਾਈਮ ਹੁੰਦਾ ਅਗਲੇ ਕੋਲ, ਜਾਂਦੇ ਜਾ ਕੇ ਪਹਿਲਾਂ ਤਾਂ ਬਾਹਰ ਗੇੜੇ ਕੱਢਦੇ ਆ, ਉਹਦੇ ਉੱਤੇ ਸਟਾਲ ਲੱਗੇ ਹੁੰਦੇ ਆ, ਸਟਾਲਾਂ 'ਤੇ ਜੂਸ ਵਗੈਰਾ ਉਰਾ ਪਰਾ ਉਹ ਪੀਂਦੇ ਆ, ਖਾਂਦੇ ਆ। ਉਸ ਤੋਂ ਬਾਅਦ ਅੰਦਰ ਜਾਂਦੇ ਆ, ਅੰਦਰ ਜਾ ਕੇ ਸ਼ਗਨ ਦਿੰਦੇ ਆ, ਸ਼ਗਨ ਦੇ ਕੇ ਰੋਟੀ ਖਾ ਕੇ ਭੱਜਣ ਦੀ ਕਰਦੇ ਆ।
ਮਿਲ ਕੇ ਵੀ ਨਹੀਂ ਜਾਂਦੇ, ਅਗਲਾ ਕਹਿੰਦਾ ਕਿਤੇ ਮੂੰਹ ਨਾ ਲੱਗ ਜਾਈਏ।
ਬਸ ਇੱਕ ਉਹ ਹੈ ਵੀ ਜਦੋਂ ਸ਼ਗਨ ਪਾਉਣਾ ਨਾ, ਉਦੋਂ ਕੈਮਰੇ 'ਚ ਫੋਟੋ ਆ ਜਾਵੇ, ਬਸ ਇੰਨਾ ਹੀ ਕੰਮ ਹੁੰਦਾ। ਜਦੇ ਭੱਜ ਜਾਂਦੇ, ਨਾ ਕੁੜੀ ਦੇਖਦੇ, ਕੁੜੀ ਨੂੰ ਦੇਖਦੇ ਆ, ਨਾ ਪ੍ਰਾਹੁਣੇ ਨੂੰ ਦੇਖਦੇ ਆ। ਅੱਜ ਕੱਲ੍ਹ ਦਾ ਤਾਂ ਇਹੋ ਜਿਹਾ ਮਾਹੌਲ ਆ।
ਅੱਗੇ ਐਵੇਂ ਤਾਂ ਨਹੀਂ ਸੀਗਾ ਵੀ ਕਿਤੇ ਜਿਵੇਂ ਅੱਜ ਕੱਲ੍ਹ ਹੁੰਦਾ ਸਟੇਜ ਲੱਗੀ ਹੁੰਦੀ ਹੈ, ਕੁੜੀਆਂ ਨੱਚਦੀਆਂ ਨੇ, ਆਰਕੈਸਟਰਾ ਵਾਲੀਆਂ ਲਾਈਆਂ ਹੁੰਦੀਆਂ ਨੇ, ਵਿੱਚ ਹੀ ਸ਼ਰਾਬੀ ਭੰਗੜੇ ਪਾਈ ਜਾਂਦੇ ਆ, ਐਦਾਂ ਤਾਂ ਨਹੀਂ ਹੁੰਦਾ ਸੀਗਾ?
ਨਹੀਂ ਨਹੀਂ, ਬਿਲਕੁਲ ਸਿੰਪਲ ਹੁੰਦਾ ਸੀਗਾ। ਕੁੜੀਆਂ ਗੀਤ ਗਾਉਂਦੀਆਂ ਸੀ ਜਦੋਂ ਬਰਾਤ ਕੋਠੇ 'ਤੇ, ਉਹ ਵੀ ਬਨੇਰਿਆਂ 'ਤੇ ਬਹਿ ਕੇ ਕੁੜੀਆਂ ਗੀਤ ਗਾਉਂਦੀਆਂ ਸੀਗੀਆਂ, ਅਤੇ ਜਿਹੜੇ ਬਰਾਤੀ ਆ, ਬਰਾਤੀ ਥੱਲੇ ਠੱਠੇ ਮਖੌਲ ਵਾਲੇ ਗੀਤ।
ਉਹਨਾਂ ਹੁੰਦਾ ਸੀ ਵੀ ਮੈਂ ਲੇਡੀਜ਼ ਅਲੱਗ ਹੁੰਦੀਆਂ ਸੀ, ਹਨਾ?
ਹਾਂ, ਲੇਡੀਜ਼ ਉੱਪਰ ਕੋਠਿਆਂ 'ਤੇ ਉਹਨਾਂ ਨੇ ਬੈਠ ਕੇ ਬਰਾਤ ਨੂੰ ਦੇਖਣਾ ਜਦੋਂ ਬਰਾਤ ਆਉਣੀ ਆ। ਅਤੇ ਜਿਹੜੇ ਬਰਾਤੀਆਂ ਦੇ ਨਾਲ ਹੁੰਦੇ ਜੀ ਬਾਜੇ ਵਾਲੇ, ਬੀਨ ਬਾਜੇ ਵਾਲੇ, ਜ਼ਿਆਦਾਤਰ ਬੀਨ ਬਾਜਾ ਹੀ ਚੱਲਦਾ ਸੀ।
ਹੂੰ ਹੂੰ
ਅੱਜ ਕੱਲ੍ਹ ਡੀਜੇ ਡੂਜੇ ਨਹੀਂ ਸੀ ਚੱਲਦੇ।
ਹੂੰ
ਬੀਨ ਬਾਜੇ ਵਾਲੇ ਆਉਣੇ, ਉਹ ਮੂਹਰੇ ਬਾਜੇ ਵਾਲੇ, ਮਗਰ ਬਰਾਤੀ ਆ ਕੇ ਜਿੱਥੇ ਉਹਨਾਂ ਦਾ ਰੱਖਿਆ ਹੁੰਦਾ ਸੀ ਪ੍ਰੋਗਰਾਮ, ਉੱਥੇ ਰੋਟੀ ਪਾਣੀ ਖਾਂਦੇ ਸੀ। ਡੇਰੇ ਰੱਖੇ ਹੁੰਦੇ ਸੀ, ਡੇਰੇ ਬਣੇ ਹੁੰਦੇ ਸੀਗੇ, ਜੰਨ ਘਰ ਜਿਹਨੂੰ ਕਹਿੰਦੇ ਅੱਜ ਕੱਲ੍ਹ।
ਹੂੰ ਹਾਂਜੀ ਹਾਂਜੀ।
ਜੰਨ ਘਰ 'ਚ ਬਰਾਤ ਉਤਰਦੀ ਸੀ ਅਤੇ ਰੋਟੀ ਖਾਣ ਜਦੋਂ ਜਾਣਾ ਉੱਥੇ ਅਲੱਗ। ਹੁਣ ਤਾਂ 10 ਮਹਿਮਾਨ ਆ ਜਾਣ, ਘਰੇ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ।
ਹੂੰ
ਉਦੋਂ ਖੁੱਲ੍ਹੇ ਵਿਹੜੇ ਹੁੰਦੇ ਸੀਗੇ, ਉੱਥੇ ਜਾ ਬਰਾਤੀਆਂ ਨੇ ਜਾਣਾ, ਜਾ ਕੇ ਰੋਟੀ ਪਾਣੀ ਖਾਣੀ ਆ, ਖਾ ਕੇ ਫਿਰ ਉਦੋਂ ਵੀ ਮੂਹਰੇ ਬਾਜੇ ਵਾਲੇ ਜਾਣੇ ਆ, ਮਗਰ ਬਰਾਤੀਆਂ ਨੇ ਜਾਣਾ ਅਤੇ ਜਾ ਕੇ ਰੋਟੀ ਪਾਣੀ ਖਾਣੀ ਆ, ਫਿਰ ਮੂਹਰੇ ਬਾਜੇ ਵਾਲੇ ਮੁੜਨੇ ਆ ਅਤੇ ਮਗਰ ਬਰਾਤੀ ਜਾਣੇ ਆ, ਜੰਨ ਘਰ 'ਚ ਆ ਕੇ ਬਹਿ ਜਾਣਾ।
ਹੂੰ ਹੂੰ। ਅੱਛਾ, ਇਹ ਵੀ ਦੇਖਣ ਨੂੰ ਮਿਲਦਾ ਸੀਗਾ ਕਿ ਜਿਹੜੀਆਂ ਪੁਰਾਣੀਆਂ ਬਜ਼ੁਰਗ ਲੇਡੀਜ਼ ਸੀਗੀਆਂ ਨਾ, ਔਰਤਾਂ ਸੀਗੀਆਂ, ਉਹਨਾਂ ਨੂੰ ਇੱਕ ਸ਼ਰਮ ਹੁੰਦੀ ਸੀ। ਉਹ ਕਹਿੰਦੇ ਵੀ ਜ਼ਿਆਦਾਤਰ ਘੁੰਡ ਕੱਢਿਆ ਹੁੰਦਾ ਸੀਗਾ, ਜੇ ਕਿਤੇ ਜੇਠ ਮੂਹਰਿਓਂ ਆ ਗਿਆ ਤਾਂ ਵੀ ਐਂ ਘੁੰਡ ਕੱਢ ਕੇ ਰੱਖਣਾ, ਜੇ ਕੋਈ ਸਾਡਾ ਬਜ਼ੁਰਗ ਆ ਗਿਆ ਤਾਂ ਵੀ ਘੁੰਡ ਕਰਕੇ ਇਹਨਾਂ ਨਿਕਲਣਾ, ਖੰਘੂੜਾ ਵੀ ਮਾਰਿਆ ਬਹੁਤ ਵੱਡੀ ਚੀਜ਼ ਹੋ ਜਾਂਦੀ ਸੀ।
ਘੁੰਡ ਕੱਢਣਾ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ ਜੀ।
ਹੂੰ
ਉਹ ਤਾਂ ਜਦੋਂ ਲੇਡੀਜ਼ ਕਿਤੇ ਆਉਂਦੀਆਂ ਸੀ ਨਾ, ਸਾਰੀਆਂ ਢੱਕੀਆਂ ਹੁੰਦੀਆਂ ਸੀ, ਥੱਲੇ 9-9 10-10 ਗਜ਼ ਦੇ ਘੱਗਰੇ ਹੁੰਦੇ ਸੀ।
ਹੂੰ ਹੂੰ
ਥੱਲੇ ਘੱਗਰੇ ਪਾਉਣੇ, ਉੱਪਰ ਦੀ ਕਮੀਜ਼ ਪਾਉਣੀ, ਉੱਪਰ ਦੀ ਸ਼ਾਲੂ, ਦੂਹਰੇ ਦੂਹਰੇ ਦੁਪੱਟੇ ਲੈਣੇ, ਕਿਸੇ ਪਾਸਿਓਂ ਜਾਣੀ ਦਿਖਾਈ ਨਹੀਂ ਸੀ ਦਿੰਦੀਆਂ।
ਹੂੰ
ਅਤੇ ਜੇ ਕੋਈ ਗਲਤੀ ਨਾਲ ਵੀ ਘੱਗਰਾ ਪਾ ਕੇ ਨਹੀਂ ਸੀ ਆਉਂਦੀਆਂ, ਦਰਵਾਜ਼ੇ ਦੇ ਵਿੱਚ ਹੀ ਦਰਵਾਜ਼ੇ ਹੁੰਦੇ ਸੀ ਪਿੰਡਾਂ 'ਚ, ਸੱਥ ਬਣਿਆ ਹੋਇਆ, ਉਹਦੇ ਵਿੱਚ ਦੀ ਲੰਘਦੇ ਹੁੰਦੀ ਅੰਦਰ।
ਹੂੰ। ਅੱਛਾ, ਵੱਡੇ ਦਰਵਾਜ਼ੇ ਦੇ ਵਿੱਚ ਛੋਟਾ ਦਰਵਾਜ਼ਾ ਜਿਹਨੂੰ ਕਹਿੰਦੇ ਆਪਾਂ।
ਉਹ ਵੱਡੇ ਵੱਡੇ ਦਰਵਾਜ਼ੇ ਹੁੰਦੇ ਸੀ, ਉਹਦੇ ਦੋਨੇ ਪਾਸੇ ਬੈਠਣ ਨੂੰ ਜਗ੍ਹਾ ਹੁੰਦੀ ਸੀਗੀ।
ਹੂੰ
ਉੱਥੇ ਬੈਠੇ ਹੋਣਾ ਬੁੜਿਆਂ ਨੇ, ਬੁੜੇ ਬਹਿੰਦੇ ਸੀਗੇ।
ਹੂੰ
ਅਤੇ ਜੇ ਕਿ ਕੋਈ ਭੁੱਲ ਭੁਲੇਖੇ ਵੀ ਨਾ ਘੱਗਰਾ ਨਾ ਪਾ ਕੇ ਆਉਣਾ, ਦੂਜੇ ਦਿਨ ਹੀ ਉਹਦੇ ਸੱਸ ਸਹੁਰੇ ਨੂੰ ਸੱਦ ਕੇ ਜੁਰਮਾਨਾ ਲਾਉਂਦੇ ਸੀਗੇ।
ਹੂੰ।
ਜਿਹੜੇ ਉਹ ਮਤਲਬ ਪੰਚਾਇਤ ਦੇ ਵਿੱਚ?
ਆਹੋ, ਜਿਹੜੇ ਪੰਚਾਇਤ ਦੇ ਵਿੱਚ ਵੀ ਤੇਰੀ ਨੂੰਹ ਅੱਜ ਘੱਗਰਾ ਨਹੀਂ ਪਾ ਕੇ ਆਈ। ਇਸ ਤਰ੍ਹਾਂ ਦਾ ਸੀਗਾ, ਇੰਨੀ ਸਖਤੀ ਹੋਇਆ ਕਰਦੀ ਅਤੇ ਇੰਨਾ ਪਿਆਰ ਵੀ ਇੰਨਾ ਸੀ, ਸਖਤੀ ਵੀ ਪੂਰੀ ਸੀ। ਅਤੇ ਅੱਜ ਤਾਂ ਘੱਗਰੇ ਛੱਡ, ਸਲਵਾਰਾਂ ਛੱਡ, ਪੂਰੀਆਂ ਇੰਨੇ ਇੰਨੀਆਂ ਪਾ ਲੈਂਦੀਆਂ ਕੱਸੀਆਂ ਜਿਹੀਆਂ, ਹੈਂ, ਆਹ ਬਿਨਾਂ ਬਾਹਾਂ ਵਾਲੇ ਪਾ ਲੈਂਦੇ ਆ ਕਮੀਜ਼, ਇੱਥੋਂ ਢਿੱਡ ਵੀ ਨੰਗਾ, ਹੈਂ ਜੀ, ਸਿਰ ਵੀ ਨੰਗਾ, ਐਂ ਸਕੂਟੀ 'ਤੇ ਸ਼ੁਰ ਕਰਕੇ ਲੰਘਦੀਆਂ ਨੇ, ਕੋਈ ਪੁੱਛਦਾ ਨਹੀਂ, ਕੋਈ ਮਾਂ ਪਿਓ ਨਹੀਂ ਕਹਿੰਦਾ, ਕੋਈ ਤਾਇਆ ਚਾਚਾ, ਕੋਈ ਰਿਸ਼ਤੇਦਾਰ ਨਹੀਂ ਬੋਲਦਾ।
ਉਹ ਕਹਿੰਦੇ ਵੀ ਅੱਜ ਕੱਲ੍ਹ ਤਾਂ ਨਾ ਵੀ ਆਜ਼ਾਦੀ ਹੈ, ਆਜ਼ਾਦੀ ਹੈ, ਵੀ ਸ਼ਾਇਦ ਕਈ ਕਹਿੰਦੇ ਕੁੜੀਆਂ ਨੇ ਆਜ਼ਾਦੀ ਗਲਤ ਸਮਝ ਲਈ ਇਹ ਚੀਜ਼।
ਇਹ ਆਜ਼ਾਦੀ ਗਲਤ ਹੈ, ਇਹ ਜਿਹੜੀ ਆਜ਼ਾਦੀ ਹੈ ਨਾ ਬਿਲਕੁਲ ਗਲਤ ਆ। ਕੁੜੀਆਂ ਨੂੰ ਪਰਦੇ 'ਚ ਰਹਿਣਾ ਚਾਹੀਦਾ ਸੀ ਹਮੇਸ਼ਾ ਹੀ। ਜ਼ਿਆਦਾ ਪਰਦੇ 'ਚ, ਜਿੰਨਾ ਜ਼ਿਆਦਾ ਪਰਦੇ 'ਚ ਰਹਾਂਗੇ ਉਨਾ ਮਾਹੌਲ ਵਧੀਆ ਰਹੂ। ਜਦੋਂ ਆਪਾਂ ਹੀ ਸਾਰਾ ਕੁਛ ਖੁੱਲ੍ਹਾ ਛੱਡ ਕੇ ਤੁਰ ਜਾਂਦੇ ਹਾਂ ਅਤੇ ਮਗਰੋਂ ਲੋਕਾਂ ਦੀ ਨਿਗਾਹ ਆਪਣੇ ਆਪ ਹੀ ਗਲਤ ਹੋ ਜਾਂਦੀ ਹੈ। ਕੁਛ ਮਾਹੌਲ ਇਹੋ ਜਿਹਾ, ਉਹ ਮੋਬਾਈਲਾਂ ਨੇ ਮਾਹੌਲ ਇਹੋ ਜਿਹਾ ਵਿਗਾੜਿਆ ਆ। ਮਾਹੌਲਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸੀਨ ਦੇਖਣ ਨੂੰ ਮਿਲਦੇ ਆ। ਉਹਨਾਂ ਸੀਨਾਂ ਨੂੰ ਦੇਖ ਕੇ ਕੁੜੀਆਂ ਵੀ ਵਿਗੜੀ ਜਾਂਦੀਆਂ ਅਤੇ ਮੁੰਡੇ ਵੀ ਵਿਗੜੀ ਜਾਂਦੇ ਆ। ਫਿਰ ਕਹਿੰਦੇ ਜੀ ਸਾਡੀ ਕੁੜੀ ਨੂੰ ਐਂ ਕਹਿ ਤਾ, ਉਹ ਕਹਿੰਦੀ ਮੁੰਡੇ ਨੇ ਐਂ ਕਹਿ ਤਾ, ਫਿਰ ਕਹਿੰਦੇ ਜੀ ਕੁੜੀ ਨੇ ਆਪੇ ਵਿਆਹ ਕਰਾ ਲਿਆ। ਅੱਜ ਕੱਲ੍ਹ ਤਾਂ ਮਾਂ ਪਿਓ ਨੂੰ ਪੁੱਛਦੀਆਂ ਨਹੀਂ, ਆਪੇ ਵਿਆਹ ਕਰਾ ਕੇ ਜਦ ਹੀ ਪਤਾ ਲੱਗਦਾ ਜੀ ਕੁੜੀ ਤਾਂ ਵਿਆਹ ਕਰਾ ਕੇ ਆ ਗਈ। ਹੁਣ ਦੇ ਤਾਂ ਵਿਆਹ ਇਸ ਤਰ੍ਹਾਂ ਦੇ ਨੇ।
ਤੇ ਕਹਿੰਦੇ ਪਹਿਲਾਂ ਡੰਡਾ ਬੜਾ ਕਾਇਮ ਹੁੰਦਾ ਸੀਗਾ, ਇਕੱਲੀ ਕੁੜੀਆਂ ਦੇ ਉੱਤੇ ਨਹੀਂ, ਜੇ ਮੁੰਡਾ ਕਿਤੇ ਕੁਝ ਗਲਤ ਕਰਦਾ ਸੀ ਜਾਂ ਕਿਤੇ ਲੰਘਦੇ ਕਰਦੇ ਕਿਤੇ ਨੀਵੀਂ ਪਾਈ ਹੋਈ ਅੱਖਾਂ ਉੱਪਰ ਚੱਕ ਲੈਂਦੇ, ਤਾਂ ਘਰੇ ਵੀ ਬਹੁਤ ਖੜਕੈਂਤੀ ਹੁੰਦੀ ਸੀ ਉਸ ਵੇਲੇ।
ਹਾਂ ਹਾਂ ਹਾਂ, ਪੂਰੀ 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 ਸਖਤੀ ਪੂਰੀ ਹੋਇਆ ਕਰਦੀ ਸੀ। ਤੁਹਾਨੂੰ ਇਹ ਤਾਂ ਦੱਸਿਆ ਵੀ ਪੂਰੀ ਸਖਤੀ ਹੁੰਦੀ ਸੀ ਲੇਡੀਜ਼ 'ਤੇ ਖਾਸ ਕਰਕੇ, ਮੁੰਡਿਆਂ 'ਤੇ ਵੀ। ਅਤੇ ਜੇ ਕੋਈ ਗਲਤ ਕੰਮ ਕਰਦਾ ਸੀ ਉਹਨੂੰ ਜਦੇ ਦਰਵਾਜ਼ੇ ਸੱਦ ਕੇ ਸਜ਼ਾ ਦਿੰਦੇ ਸੀ, ਥਾਣੇ ਨਹੀਂ, ਥਾਣੇ ਠੂਣੇ ਘੱਟ ਜਾਂਦੇ ਸੀਗੇ, ਦਰਵਾਜ਼ੇ ਸੱਦ ਕੇ ਪੰਚਾਇਤ ਹੀ ਸਜ਼ਾ ਦੇ ਦਿੰਦੀ ਸੀ। ਅਤੇ ਮੰਨਦੇ ਵੀ ਸੀ ਲੋਕ, ਮੰਨਦੇ ਵੀ ਸੀ। ਜੇ ਅੱਜ ਤੱਕ, ਅੱਜ ਕੱਲ੍ਹ ਤਾਂ ਸਰਪੰਚ ਜੇ ਕਹਿ ਦੇ ਤੂੰ ਕੌਣ ਆ, ਤੂੰ ਸਜ਼ਾ ਦੇਣ ਵਾਲਾ ਕੌਣ ਆ, ਤੂੰ ਕਿਉਂ ਬੋਲਦਾ, ਆਪਦੇ ਬੱਚਿਆਂ ਵੱਲ ਦੇਖ। ਪਰ ਉਦੋਂ ਇਹ ਨਹੀਂ ਸੀ ਹੁੰਦਾ, ਉਦੋਂ ਇਹ ਹੁੰਦੀ ਜੋ ਪੰਚਾਇਤ ਦੇ ਵਿੱਚ ਸਜ਼ਾ ਦੇਤੀ ਉਹ ਕਬੂਲ ਹੈ, ਮੰਨਣੀ ਪੈਂਦੀ ਸੀ।
ਵੀ ਜਿਹੜੇ ਜਿਵੇਂ ਆਪਾਂ ਫਾਦਰ ਸਾਹਿਬ ਨੂੰ ਬਾਪੂ ਜੀ ਕਹਿੰਦੇ ਆ, ਹਨਾ, ਇੱਕ ਦਾਦਾ ਜੀ ਨੂੰ ਬਾਬਾ ਜੀ ਕਹਿੰਦੇ ਹੁੰਦੇ ਸੀ, ਬਾਬਾ, ਹਨਾ, ਕਈ ਨੂੰ ਇਸ ਬਾਰੇ ਪਤਾ ਵੀ ਹੈ ਨਹੀਂ ਬਾਬਾ ਕਿਉਂ ਕਹਿੰਦੇ ਨੇ।
ਹਾਂਜੀ, ਬਾਬਾ ਬਾਬਾ ਹੀ ਕਹਿੰਦੇ।
ਤਾਂ ਉਹ ਕਹਿੰਦੇ ਸੀ ਬਾਬਾ ਕਿਤੇ ਸਾਹਮਣੇ ਆਉਂਦੇ ਸੀਗੇ, ਬਾਬੇ ਨੇ ਕਹਿ ਦੇਣਾ ਹਾਂ ਤੂੰ ਇੱਥੇ ਪਿੰਡ 'ਚ ਕੀ ਘੁੰਮਦਾ ਕਰਦਾ ਫਿਰਦਾ ਪਿਆ ਵਾਂ, ਚੱਲ ਘਰ ਨੂੰ। ਤਾਂ ਉਹ ਆਪ ਹੀ ਤੁਰ ਪੈਂਦਾ ਸੀ ਮੁੰਡਾ, ਵੀ ਐ ਨਹੀਂ ਕਹਿੰਦਾ ਹੁੰਦਾ ਸੀ ਮੈਂ ਚੱਲਿਆ ਫਲਾਣੀ ਜਗ੍ਹਾ, ਤੁਸੀਂ ਕੌਣ ਹੋ।
ਆਪ ਹੀ ਆਪ। ਨਹੀਂ ਨਹੀਂ, ਮਾਣ ਹੀ ਵੱਡਿਆਂ ਦਾ ਮਾਣ ਹੀ ਪੂਰਾ ਕਰਦੇ ਸੀ, ਪੂਰਾ ਸਤਿਕਾਰ ਕਰਦੇ ਸੀ। ਜੇ ਕਿਸੇ ਨੇ ਗੁਆਂਢੀ ਨੇ ਵੀ ਕਿਸੇ ਜਵਾਕ ਨੂੰ ਘੂਰ ਦੇਣਾ ਨਾ, ਐ ਨਹੀਂ ਵੀ ਉਹ ਬੱਚਾ ਜਾ ਕੇ ਮੂਹਰੇ ਬੋਲੂਗਾ, ਨਾ,
ਗੁਆਂਢ 'ਚ ਵੀ ਐ ਘੂਰ ਦਿੰਦੇ ਸੀ।
ਨਹੀਂ ਘੂਰ ਦਿੰਦੇ ਸੀ। ਅੱਜ ਕੱਲ੍ਹ ਤਾਂ ਹੁਣ ਜੇ ਕੋਈ ਗੁਆਂਢੀ ਨੂੰ ਕਹਿ ਦੇਵੇ ਵੀ ਤੇਰਾ ਬੱਚਾ ਐਂ, ਉਲਾਂਭਾ ਦੇ ਦੇਵੇ ਵੀ ਤੇਰਾ ਬੱਚਾ ਵੀ ਉੱਥੇ ਐਂ ਕਰਦਾ, ਤੈਂ ਕੀ ਲੈਣਾ, ਮੁੰਡਾ ਮੇਰਾ ਵਾ, ਜੇ ਮੇਰੇ ਨੁਕਸਾਨ ਮੈਨੂੰ ਤੂੰ ਕੀ ਲੈਣਾ। ਅੱਜ ਕੱਲ੍ਹ ਤਾਂ ਇਸ ਤਰ੍ਹਾਂ ਦਾ ਮਾਹੌਲ ਆ।
ਉਸ ਵੇਲੇ ਬਰਾਤਾਂ ਤਾਂ ਕਹਿੰਦੇ ਗੱਡੀਆਂ 'ਤੇ ਜਾਂਦੀਆਂ ਹੁੰਦੀਆਂ ਸੀਗੀਆਂ।
ਹਾਂ, ਬਰਾਤ ਦੀ ਤੁਹਾਨੂੰ ਹੁਣ ਗੱਲ ਯਾਦ ਕਰਾਉਣਾ ਮੈਂ ਵੀ ਬਰਾਤ ਦਾ ਕਿਸ ਤਰ੍ਹਾਂ ਦਾ ਸੀ ਹੁੰਦਾ ਸੀ।
ਹਾਂ। ਹੂੰ।
ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਦੇ ਵਿਆਹ ਦੀ ਗੱਲ ਕਰਦਾ।
ਹੂੰ।
ਮੇਰੇ ਵਿਆਹ ਵੇਲੇ ਉਦੋਂ ਪਹਿਲਾਂ ਤਾਂ 5-5 6-6 ਦਿਨ ਰੱਖਦੇ ਸੀ ਨਾ ਬਰਾਤਾਂ।
ਹੂੰ।
ਮੇਰੇ ਵਿਆਹ ਵੇਲੇ ਲਗਭਗ ਇਸ ਤਰ੍ਹਾਂ ਹੁੰਦਾ ਸੀਗਾ ਬਈ ਇੱਕ ਮਤਲਬ ਸਵੇਰੇ ਜਾਣਾ ਬਰਾਤ, ਸਾਰੀ ਦਿਹਾੜੀ ਉੱਥੇ ਰਹਿਣਾ, ਰਾਤ ਵੀ ਉੱਥੇ ਰਹਿਣਾ, ਅਗਲੇ ਦਿਨ ਸਵੇਰੇ ਆਨੰਦ ਕਾਰਜ ਹੋਣੇ, ਆਨੰਦ ਕਾਰਜਾਂ ਤੋਂ ਬਾਅਦ ਸ਼ਾਮ ਤੱਕ ਜਾ ਕੇ ਹਨੇਰੇ ਤੱਕ ਵਾਪਸ ਬਰਾਤ ਆਉਂਦੀ ਸੀ।
ਹੂੰ। ਹੂੰ। ਤੇ ਆਨੰਦ ਕਾਰਜ ਵੀ ਤਾਂ ਤੜਕਸਾਰ ਹੁੰਦੇ ਸੀ ਮੈਨੂੰ ਲੱਗਦਾ, ਨਿਰਣੇ ਕਾਲਜ ਨੂੰ ਕਹਿ ਲਈਏ, ਅੰਮ੍ਰਿਤਸਰ ਵੇਲੇ।
ਹਾਂ, ਉਹ ਤਾਂ ਸਾਡੇ ਉਹ ਤਾਂ ਆਨੰਦ ਕਾਰਜ ਸਵੇਰੇ ਪਹਿਲਾਂ ਪਹਿਲਾਂ ਹੁੰਦੇ, 10-11 ਵਜੇ ਤੋਂ ਪਹਿਲਾਂ ਪਹਿਲਾਂ।
ਹੂੰ।
ਉਦੋਂ ਬਾਅਦ ਫਿਰ ਗ੍ਰੰਥੀ ਜਵਾਬ ਦਿੰਦੇ 12 ਵਜੇ ਤੋਂ ਬਾਅਦ ਆਨੰਦ ਕਾਰਜ ਨਹੀਂ ਹੋਣੇ।
ਹੂੰ।
ਅਤੇ ਪਹਿਲਾਂ ਜਦੋਂ ਬਰਾਤ ਆਉਂਦੀ ਸੀਗੀ ਤਾਂ ਉਹਨੂੰ ਆਉਂਦਿਆਂ ਨੂੰ ਮਤਲਬ ਸਾਜਰੇ ਤੁਰਦੇ 11 ਵੱਜ ਜਾਂਦੇ, ਆਉਂਦਿਆਂ ਨੂੰ ਚਾਹ ਪਿਲਾਉਣੀ, ਨਾਲ ਮਠਿਆਈ ਲੱਡੂ ਅਤੇ ਜਲੇਬੀਆਂ ਹੋਇਆ ਕਰਦੀਆਂ, ਦੱਸਿਆ ਤੁਹਾਨੂੰ। ਅਤੇ ਚਾਹ ਪਿਲਾਉਣੀ, ਚਾਹ ਪੀਣ ਤੋਂ ਬਾਅਦ ਜਦੇ ਫਿਰ ਕਹਿਣਾ ਵੀ ਚਲੋ ਬਈ ਰੋਟੀ ਖਾਓ। ਫਿਰ ਉਹ ਜਨ ਘਰ ਤੋਂ ਫਿਰ ਜਿੱਥੇ ਉਹਨਾਂ ਦਾ ਰੋਟੀ ਦਾ ਪੰਡਾਲ ਬਣਿਆ ਹੋਣਾ ਉੱਥੇ ਜਾ ਕੇ ਰੋਟੀ ਖਾਣੀ, ਰੋਟੀ ਖਾ ਕੇ ਫਿਰ ਆ ਜਾਓ, ਫਿਰ ਮਗਰੇ ਚਾਹ ਆਉਣੀ, ਜਾਣੀ ਸ਼ਾਮ ਨੂੰ ਫਿਰ ਸੇਵਾ ਹੋਣੀ, ਫਿਰ ਰਾਤ ਦੀ ਰੋਟੀ ਆਓ, ਜਾਣੀ ਸਾਰੀ ਦਿਹਾੜੀ ਇਸ ਤਰ੍ਹਾਂ ਹੀ ਲੰਘਿਆ ਕਰਦਾ ਸੀ।
ਹੂੰ।
ਅਤੇ ਮੈਂ ਆਪਦੀ ਗੱਲ ਦੱਸਦਾ ਵੀ ਮੇਰੇ ਵਿਆਹ ਵੇਲੇ ਕੀ ਹੋਇਆ।
ਹੂੰ।
ਵੀ ਮੇਰਾ ਪਿੰਡ ਜੱਸੋਵਾਲ ਸੂਦਾਂ ਦੀ ਆ, ਆਲਮਗੀਰ ਕੋਲ, ਅਤੇ ਮੇਰੇ ਸਹੁਰਿਆਂ ਦਾ ਪਿੰਡ ਹੈਗਾ ਲਾਗੇ ਬੜੇਲਾ,
ਹੂੰ। ਹੂੰ।
ਅਤੇ ਇੱਥੇ ਮੁੱਲਾਂਪੁਰ ਉਹਨਾਂ ਦਾ ਕੰਮਕਾਰ ਮੁੱਲਾਂਪੁਰ ਸੀ, ਉਹ ਮੁੱਲਾਂਪੁਰ ਹੀ ਰਹਿੰਦੇ ਸੀ। ਉਦੋਂ ਜ਼ਿਆਦਾ ਟਰਾਂਸਪੋਰਟ ਦਾ ਕੰਮ ਜ਼ਿਆਦਾ ਹੁੰਦਾ ਨਹੀਂ ਸੀਗਾ, ਆਮ ਸਟੇਸ਼ਨ ਵੈਗਨਾਂ ਜਿਹੀਆਂ ਹੋਇਆ ਕਰਦੀਆਂ ਸੀ, ਟੁੱਟੀਆਂ ਜਿਹੀਆਂ, ਅਤੇ ਉਹੀ ਬਰਾਤ ਬਰੂਤ ਲੈ ਕੇ ਜਾਂਦੀਆਂ ਹੁੰਦੀਆਂ ਸੀ।
ਹੂੰ। ਹੂੰ।
ਉਹ ਉੱਧਰ ਪਿੰਡਾਂ 'ਚ ਸਟੇਸ਼ਨ ਵੈਗਨ ਨਾ ਸੀ, ਉਹ ਮੇਰਾ ਜਿਹੜਾ ਵਿਚੋਲਾ ਸੀ ਉਹ ਮੁੱਲਾਂਪੁਰ ਦਾ ਹੀ ਸੀਗਾ।
ਹੂੰ।
ਇੱਥੇ ਹੀ ਸਟੇਸ਼ਨ ਵੈਗਨ ਉਹਨੇ ਕਿਰਾਏ 'ਤੇ ਕਰਤੀ। ਪਹਿਲਾਂ ਤਾਂ ਉਹ ਇੱਥੋਂ ਹੀ ਬਰਾਤ ਤਾਂ ਉੱਥੋਂ 10 ਵਜੇ ਤੁਰਨੀ ਸੀ, 9-10 ਵਜੇ।
ਹੂੰ।
ਇੱਥੋਂ ਹੀ ਉਹ ਸਟੇਸ਼ਨ ਵੈਗਨ ਖਰਾਬ ਹੋ ਗਈ, ਠੀਕ ਕਰਾਉਂਦੇ ਕਰਾਉਂਦੇ ਸਾਰੀ ਦਿਹਾੜੀ ਲੰਘ ਗਈ।
ਹੂੰ।
ਸਾਰੀ ਦਿਹਾੜੀ ਲੰਘੀ ਤਾਂ ਅਸੀਂ ਉੱਥੇ ਉਡੀਕੀ ਜਾਈਏ, ਹਾਂ ਬਈ ਆਇਆ ਮੈਂ ਆਇਆ, ਅਤੇ ਉੱਥੇ ਉਡੀਕੀ ਜਾਈਏ, ਸਟੇਸ਼ਨ ਵੈਗਨ ਇੱਥੋਂ ਨਾ ਤੁਰੀ।
ਹੂੰ। ਹੂੰ।
ਤਾਂ ਕਰਦੇ ਕਰਾਉਂਦੇ ਸ਼ਾਮ ਨੂੰ 5-6 ਵੱਜ ਗਏ। ਫਿਰ ਅਸੀਂ ਆਖਿਆ ਵੀ ਹੁਣ ਸਟੇਸ਼ਨ ਵੈਗਨ ਤਾਂ ਆਈ ਨਹੀਂ, ਚਲੋ ਆਪਾਂ ਟ੍ਰੇਨ ਚੜ੍ਹ ਕੇ ਲੁਧਿਆਣੇ ਜਾਂਦੇ ਹਾਂ। ਆਮ ਸੋਰਸ ਹੁੰਦੇ ਹੀ ਨਹੀਂ ਸੀ ਇੰਨੇ ਵੀ ਇੱਕ ਇੱਕ ਹਟ ਗਈ ਤਾਂ ਦੂਜੀ ਕਰ ਲਓ, ਲੱਭਦੀ ਨਹੀਂ ਸੀ।
ਹੂੰ। ਹੂੰ।
ਬਈ ਚਲੋ ਸਟੇਸ਼ਨ ਲੁਧਿਆਣੇ ਚੱਲਦੇ ਹਾਂ, ਲੁਧਿਆਣੇ ਕਰਕੇ ਗਾਂਹ ਚਲੇ ਚੱਲਾਂਗੇ ਮੁੱਲਾਂਪੁਰ ਨੂੰ।
ਹੂੰ।
ਤਾਂ ਕੀ ਹੋਇਆ, ਅਸੀਂ ਤੁਰਨ ਦੀ ਤਿਆਰੀ ਕਰਨ ਲੱਗੇ। ਮੈਨੂੰ ਤਾਂ ਸਵੇਰੇ 10 ਵਜੇ ਹੀ ਨਹਾਈ ਧੋਈ ਕਰਾ ਕੇ ਬਿਠਾਲਤਾ।
ਹੂੰ
ਉਦੋਂ ਰਿਵਾਜ ਹੁੰਦਾ ਸੀ ਨਹਾਈ ਧੋਈ ਕਰਨ ਤੋਂ ਬਾਅਦ ਜਦੋਂ ਬਿਠਾਲਤਾ ਤਾਂ ਮੁੰਡਾ ਬਾਹਰ ਨਿਕਲ ਨਹੀਂ ਸਕਦਾ ਸੀ।
ਨਿਕਲ ਨਹੀਂ ਸਕਦੇ।
ਮੈਂ ਤਾਂ ਉੱਥੇ ਬੈਠਾ ਹੀ ਅੱਕ ਗਿਆ ਸ਼ਾਮ ਤੱਕ।
ਹੂੰ
ਅਤੇ ਜਦੋਂ 6 ਵਜੇ ਤੁਰਨ ਲੱਗੇ ਤਾਂ ਜਦ ਨੂੰ ਇਹ ਸਟੇਸ਼ਨ ਵੈਗਨ ਲੈ ਕੇ ਪਹੁੰਚ ਗਏ।
ਹੂੰ ਹੂੰ
5-6 ਵੱਜ ਗਏ ਸੀਗੇ ਅਤੇ ਸਟੇਸ਼ਨ ਵੈਗਨ ਲੈ ਕੇ ਤੁਰ ਗਏ। ਕਹਿੰਦੇ ਆ ਗਈ ਵੀ ਆ ਗਈ ਸਟੇਸ਼ਨ ਵੈਗਨ, ਚਲੋ ਚਲੋ ਚਲੋ। ਗਏ, ਜਾ ਕੇ ਸ਼ਗਨ ਸੁਗਨ ਕੀਤੇ, ਬੁੜੀਆਂ ਕੁੜੀਆਂ ਕਤਰੀਆਂ ਦੇ ਜਿਹੜੇ ਹੁੰਦੇ ਆ, ਗੱਡੀ 'ਚ ਬੈਠ ਗਏ। ਬੈਠ ਗਏ ਤਾਂ ਗੱਡੀ ਉੱਥੋਂ ਤੁਰਨ ਲੱਗੀ, ਸਟਾਰਟ ਨਾ ਹੋਈ। ਮਗਰ ਧੱਕਾ ਮਾਰਦੇ ਸਟਾਰਟ ਕਰਨ ਵੀ ਉੱਥੇ ਹੁੰਦੀ ਆ, ਉੱਥੇ ਹੁੰਦੀ ਆ। ਧੱਕਾ ਮਾਰਦੇ ਮਾਰਦੇ ਅਸੀਂ ਬੀਲੇ ਅਤੇ ਜਸਵਾਲ ਦੇ ਵਿਚਾਲੇ ਇੱਕ ਖੂਹ ਹੁੰਦਾ ਸੀਗਾ, ਉੱਥੇ ਪਹੁੰਚ ਗਏ।
ਹੂੰ
ਉੱਥੇ ਪਹੁੰਚੇ ਤਾਂ ਉੱਥੇ ਜਾ ਕੇ ਸਟੇਸ਼ਨ ਵੈਗਨ ਵਾਲਿਆਂ ਨੇ ਜਵਾਬ ਦਿੱਤਾ ਵੀ ਹੁਣ ਨਹੀਂ ਭਾਈ, ਇਹਨੇ ਜਾਣਾ ਨਹੀਂ ਆ।
ਇਹ ਨਹੀਂ ਜਾਂਦੀ।
ਫਿਰ ਜਿਹੜੇ ਬਜ਼ੁਰਗ ਸੀਗੇ ਸਿਆਣੇ, ਉਹ ਆਲੇ ਦੁਆਲੇ ਘੁੰਮਣ ਫਿਰਨ ਲੱਗ ਗਏ ਪਿੰਡਾਂ 'ਚ ਵੀ ਹੁਣ ਕੀ ਕਰੀਏ।
ਹੂੰ ਹੂੰ
ਫਿਰ ਕਰਦੇ ਕਰਾਉਂਦੇ ਬੀਲੇ ਨਹੀਂ ਟਰਾਲੀ ਮਿਲੀ, ਖੇੜੀ ਜਾ ਕੇ ਇੱਕ ਟਰਾਲੀ ਟਾਂਡੇ ਲੱਦੇ ਹੋਏ ਸੀ, ਟਾਂਡੇ ਟਾਂਡੇ ਮੱਕੀ ਦੇ, ਮੱਕੀ ਦੇ ਟਾਂਡੇ ਜਿਹਨੂੰ ਛੱਲੀਆਂ ਲੱਗਦੀਆਂ।
ਟਾਂਗੇ? ਅੱਛਾ, ਟਾਂਡੇ। ਹੂੰ ਹੂੰ ਹੂੰ
ਉਹ ਕਹਿੰਦੇ ਵੀ ਟਰਾਲੀ ਤਾਂ ਹੈਗੀ ਪਰ ਟਾਂਡੇ ਲੱਦੇ ਆ। ਬਰਾਤੀਆਂ ਨੇ ਪਹਿਲਾਂ ਉਹ ਟਾਂਡੇ ਲਹਾਏ, ਟਰਾਲੀ ਖਾਲੀ ਕਰਾਈ ਅਤੇ ਫਿਰ ਉਹ ਟਰਾਲੀ ਲੈ ਕੇ ਉੱਥੇ ਆਏ।
ਹੂੰ
ਉੱਥੇ ਲੈ ਕੇ ਆਏ ਤਾਂ ਉੱਥੋਂ ਟਰਾਲੀ 'ਤੇ ਬਹਿ ਕੇ ਅਸੀਂ ਤੁਰਨ ਲੱਗੇ, ਤੁਰ ਪਏ। ਤੁਰੇ ਹੋਏ ਤਾਂ ਉਹ ਉੱਥੋਂ ਸੂਆ ਆਉਂਦਾ ਇੱਥੇ ਨੂੰ ਮੁੱਲਾਂਪੁਰ ਨੂੰ ਸਿੱਧਾ, ਕੋਈ ਸੜਕ ਨਹੀਂ, ਕੁਛ ਨਹੀਂ, ਭੱਸੀ ਸੀਗੀ, ਰੇਤਾ, ਭੱਸੀ, ਮਿੱਟੀ।
ਹੂੰ
ਭੱਸੀ ਦੇ ਨਾਲ ਸਾਰੇ ਬਰਾਤ ਦੇ ਨਾ ਪਾਊਡਰ ਐਨ ਪੂਰੇ
ਮਿੱਟੀ ਚੜ੍ਹ ਗਈ ਸਾਰੀ ਹੈ।
ਪਾਊਡਰ ਲੱਗੇ ਹੋਏ ਸੀ, ਪਾਊਡਰ ਲੱਗੇ ਹੋਏ।
ਹਾਂ।
ਅਤੇ ਜਦੋਂ ਅਸੀਂ ਉੱਥੋਂ ਆ ਪਮਾਲ ਤੋਂ ਥੋੜ੍ਹਾ ਜਿਹਾ ਉਰੇ ਪਹੁੰਚੇ ਤਾਂ ਫਿਰ ਇਹਨਾਂ ਨੂੰ ਫਿਕਰ ਹੋ ਗਿਆ ਵੀ ਉਹ ਤਾਂ ਵੈਨ ਤਾਂ ਕਦੋਂ ਦੀ ਗਈ ਆ, ਬਰਾਤ ਨਹੀਂ ਆਈ, ਪਤਾ ਨਹੀਂ ਕੀ ਗੱਲ।
ਹੂੰ
ਇਹਨਾਂ ਨੂੰ ਫਿਕਰ ਪੈ ਗਿਆ। ਇਹ ਇੱਕ ਗੱਡੀ ਕਾਰ ਲੈ ਕੇ ਇਹ ਮਗਰ ਗਏ।
ਹੂੰ
ਮਗਰ ਗਏ ਅਤੇ ਉੱਥੋਂ ਜਾ ਕੇ ਫਿਰ ਇਹਨਾਂ ਨੇ ਮੈਨੂੰ ਅਤੇ ਇੱਕ ਦੋ ਜਣਿਆਂ ਨੂੰ ਹੋਰ ਗੱਡੀ 'ਚ ਕਾਰ 'ਚ ਬਿਠਾਲ ਕੇ ਇੱਥੇ ਲੈ ਆਂਦਾ। ਇੱਥੇ ਆ ਕੇ ਫਿਰ ਇਹਨਾਂ ਨੇ ਮੁੱਢ ਤੋਂ ਉਹੀ ਰੂਟੀਨ ਸ਼ੁਰੂ ਕਰਤਾ ਜੀ। 10 ਵਜੇ ਵਾਲੀ ਪਹਿਲਾਂ ਚਾਹ ਪੀਓ, ਲੱਡੂ ਖਾਓ, ਫਿਰ ਜਦੇ ਹੀ ਮੁੜ ਕੇ ਆਓ, ਫਿਰ ਰੋਟੀ ਖਾਓ, ਫਿਰ ਆਹ ਕਰੋ, ਜਾਓ ਕਰੋ। ਯਾਨੀ ਸਾਰੀ ਰਾਤ ਹੀ ਸਾਨੂੰ ਨਾ ਭਜਾਈ ਰੱਖਿਆ,
ਹੂੰ
ਭਜਾਈ ਰੱਖਿਆ। ਦੂਜੇ ਦਿਨ ਸਵੇਰੇ ਆਨੰਦ ਕਾਰਜ ਹੋਏ, 10-11 ਵੱਜ ਗਏ। ਆਨੰਦ ਕਾਰਜਾਂ ਤੋਂ ਬਾਅਦ ਫਿਰ ਉਹੀ ਟਰਾਲੀ ਜਾਣੀ ਸੀ, ਚਲੇ ਗਏ ਪਿੰਡ। ਆਹ ਸਾਡਾ ਇਹੋ ਜਿਹਾ ਬਰਾਤ ਵਿਆਹ ਹੋਇਆ ਕਰਦੇ ਸੀ,
ਟਰਾਲੀ ਦੇ ਵਿੱਚ ਲਿਜਾਣਾ ਪੈ ਗਿਆ ਹੈ।
ਟਰਾਲੀ 'ਚ ਜਾਣਾ ਪੈ ਗਿਆ।
ਅੱਜ ਕੱਲ੍ਹ ਤਾਂ ਇਹ ਕਹਿੰਦੇ ਵੀ ਸਾਨੂੰ ਜੇ ਅਸੀਂ ਵਿਆਹ ਜਾਣਾ ਨਾ, ਮੁੰਡੇ ਕੁੜੀ ਆਪਸ 'ਚ ਪਹਿਲਾਂ ਹੀ ਸਲਾਹ ਕਰ ਲੈਂਦੇ ਆ, ਮੈਨੂੰ ਤਾਂ ਰੇਂਜ ਰੋਵਰ 'ਚ ਲੈ ਕੇ ਜਾਈਂ, ਫੇਰ ਹੀ ਮੈਂ ਜਾਊਂਗੀ।
ਹਾਂ, ਲੋਮਨ ਚੰਨ ਹੋ ਗਏ।
ਅੱਜ ਕੱਲ੍ਹ ਤਾਂ ਉਹ ਚੱਲ ਪਿਆ ਲੋਮੋਜਨ ਗੱਡੀਆਂ ਜਿਹੜੀਆਂ ਵਿੱਚ ਹੀ ਉਹਦੇ ਬਣਿਆ ਹੁੰਦਾ, ਵਿੱਚ ਹੀ ਬੈੱਡ ਬਣਿਆ ਹੁੰਦਾ ਸਭ ਕੁਛ।
ਹਾਂ, ਮਹਿੰਗੀ ਵਾਲੀ ਆ। ਹਾਂ।
ਅੱਜ ਕੱਲ੍ਹ ਤਾਂ ਪਹਿਲਾਂ ਉਹ ਭਾਲਦੇ ਆ, ਅਤੇ ਨਹੀਂ ਤਾਂ ਆਮ ਚਲੋ ਫੇਰ ਵੀ ਮਹਿੰਗੀ ਤੋਂ ਮਹਿੰਗੀ ਗੱਡੀ ਭਾਲਦੇ ਆ।
ਹੂੰ ਹੂੰ।
ਉਦੋਂ ਅਸੀਂ ਟਰਾਲੀ 'ਚ ਹੀ ਗਏ ਸੀ ਵਿਆਹ ਲੈ ਕਰਕੇ।
ਅੱਛਾ ਬਾਪੂ, ਤੁਸੀਂ ਬੇਬੇ ਦੀ ਸ਼ਕਲ ਦੇਖੀ ਸੀ ਵਿਆਹ ਤੋਂ ਪਹਿਲਾਂ?
ਨਹੀਂ, ਵਿਆਹ ਤੋਂ ਪਹਿਲਾਂ ਉਦੋਂ ਦੇਖਣ ਦਾ ਰਿਵਾਜ ਨਹੀਂ ਸੀਗਾ।
ਹੂੰ, ਤੇ ਉਹਨਾਂ ਨੇ ਤੁਹਾਨੂੰ ਨਹੀਂ ਦੇਖਿਆ ਸੀ?
ਨਹੀਂ, ਮੈਨੂੰ ਨਹੀਂ ਸੀ ਦੇਖਿਆ ਉਹਨਾਂ ਨੇ, ਮੈਨੂੰ ਨਹੀਂ ਸੀ ਦੇਖਿਆ, ਮੈਂ ਉਹਨੂੰ ਨਹੀਂ ਸੀ ਦੇਖਿਆ।
ਹੂੰ
ਅਤੇ ਰਿਵਾਜ ਇਹ ਸੀ ਵੀ ਜੇ ਕੋਈ ਦੇਖਣ ਆਇਆ ਭੁੱਲ ਭੁਲੇਖੇ ਆਪ ਵੀ ਵੜੇ ਨਾ, ਤਾਂ ਫੜ ਕੇ ਉੱਥੇ ਹੀ ਬੰਨ੍ਹ ਲੈਂਦੇ ਸੀ, ਵਿਆਹ ਕਰਕੇ ਹੀ ਤੋਰਦੇ ਸੀ।
ਹੂੰ। ਐਡਾ ਚੱਲਦਾ ਸੀ।
ਇੱਦਾਂ ਹੁੰਦਾ। ਇੱਦਾਂ ਹੀ ਉਹ ਇੱਕ ਆ ਬਾਲਾ ਬਾਲਾ ਹੁੰਦਾ ਇੱਥੇ ਧਾਨਕਾ, ਉਹ ਨਾ ਨੱਚਣ ਨੁੱਚਣ ਦਾ ਕੰਮ ਕਰਦਾ ਸੀਗਾ।
ਹਾਂ। ਹੂੰ
ਉਹ ਮੰਗਿਆ ਸੀ ਇੱਧਰ, ਸਮਝ ਲਓ ਵੀ ਰੈਕੋਰਡ ਤੋਂ ਪਰੇ ਕੋਈ ਪਿੰਡ ਆ, ਰਾਮਾ ਰੂਮਾ ਰਾਮਪੁਰਾ ਕੋਈ ਇਹੋ ਜਿਹਾ।
ਹੂੰ ਹੂੰ।
ਅਤੇ ਉਹ ਨੱਚਣ ਗਿਆ, ਉੱਥੇ ਚਲਿਆ ਗਿਆ।
ਅੱਛਾ
ਉਹਨਾਂ ਨੇ ਭਾਈ ਉਹਨੂੰ ਫੜ ਕੇ ਬੰਨ੍ਹ ਲਿਆ।
ਅੱਛਾ।
ਬੰਨ੍ਹਿਆ ਤਾਂ ਫਿਰ ਜਦੇ ਸੁਨੇਹਾ ਭੇਜਤਾ, ਭਾਈ ਬਰਾਤ ਲੈ ਕੇ ਆ ਜਾਓ, ਮੁੰਡਾ ਇੱਥੇ ਬੰਨ੍ਹਿਆ ਬੈਠਾ।
ਬੰਦਾ ਬਣ ਲਿਆ। ਗਲਤੀ ਕੋਈ ਨਹੀਂ ਸੀ, ਮੈਂ ਨੱਚਣ ਗਿਆ ਸੀ।
ਹੈਂ, ਨੱਚਣ ਗਿਆ ਸੀ, ਬਸ ਵਿਆਹ ਕਰਕੇ ਉੱਥੋਂ ਤੋਰਿਆ ਉਹਨੂੰ। ਜਾਣੀ ਇਹੋ ਜਿਹੇ ਰਿਵਾਜ ਹੁੰਦੇ, ਇੰਨੀ ਸਖਤੀ ਹੁੰਦੀ ਸੀ, ਦੇਖਣ ਦੀ ਨਹੀਂ ਰਿਵਾਜ ਹੁੰਦਾ ਸੀ।
ਹੂੰ ਹੂੰ
ਮੇਰੇ ਵੇਲੇ ਦੇਖਣ ਦਾ ਰਿਵਾਜ ਹੁੰਦਾ ਸੀ ਦੱਸ ਕੇ ਵੀ ਮੈਂ ਦੇਖਣਾ ਭਾਈ ਪਹਿਲਾਂ।
ਹੂੰ।
ਪਰ ਜੇ ਕੋਈ ਮੰਨਦਾ ਸੀ ਤਾਂ ਦਿਖਾ ਦਿੰਦੇ ਸੀ, ਨਹੀਂ ਮੰਨਦੇ ਸੀ ਤਾਂ ਦੇਖਣ ਦਾ ਰਿਵਾਜ ਨਹੀਂ ਸੀ ਹੁੰਦਾ।
ਅੱਛਾ, ਪਹਿਲਾਂ ਜਿਵੇਂ ਹੁੰਦਾ ਜੀ ਵਿਆਹ ਹੋ ਗਿਆ ਨਾ ਜਦੋਂ, ਚਾਹੇ ਮੁੰਡਾ ਕੁੜੀ ਆਪਸ 'ਚ ਲੜਦੇ ਹੋਣ, ਚਾਹੇ ਇੱਕੋ ਜਿਹੜੇ ਪੂਰੀ ਲੜਾਈ ਪੂਰੀ ਸਿਖਰਾਂ 'ਤੇ ਹੋਵੇ, ਤਲਾਕ ਨਹੀਂ ਛੇਤੀ ਹੁੰਦੇ ਸੀ।
ਨਹੀਂ, ਤਲਾਕ ਨਹੀਂ ਸੀ।
ਅੱਜ ਕੱਲ੍ਹ ਤਾਂ ਮੈਂ ਕਹਿੰਦਾ 10 ਦਿਨ ਨਹੀਂ ਲੰਘਦੇ ਕਿਤੇ।
ਨਹੀਂ, ਤਲਾਕ ਦਾ ਇਹ ਵੀ ਸਾਰੇ ਆਪਸ ਵਿੱਚ ਹੀ ਰਿਸ਼ਤੇਦਾਰੀਆਂ ਮਿਲੀਆਂ ਜੁਲੀਆਂ ਹੁੰਦੀਆਂ ਸੀ ਜਿੱਥੇ ਵਿਆਹ ਕਰਦੇ ਸੀ।
ਹੂੰ, ਗੋਤ ਵੀ ਲੱਭੇ ਜਾਂਦੇ ਸੀ, 8 9 9 ਗੋਤ ਦੇਖੇ ਜਾਂਦੇ ਸੀ।
ਹਾਂ, ਗੋਤ ਲੱਭੇ ਜਾਂਦੇ ਸੀ। ਹੁਣ ਤਾਂ ਗੋਤ ਪੁੱਛਦਾ ਨਹੀਂ, ਗੋਤ ਲੱਭਦੇ ਸੀਗੇ ਆਪੋ ਵਿੱਚ ਹੀ ਸਾਰੀਆਂ ਇੱਕ ਦੂਸਰੇ ਨਾਲ ਰਿਸ਼ਤੇਦਾਰੀਆਂ ਦੇ ਵਿੱਚ ਹੀ ਰਿਸ਼ਤੇਦਾਰ ਵਿਆਹ ਕਰਦੇ ਸੀਗੇ।
ਹੂੰ
ਜਿਹਦੇ ਵਿੱਚ ਜੇ ਕੋਈ ਤਲਾਕ 'ਤੇ ਗੱਲ ਪਹੁੰਚਦੀ ਤਾਂ ਦਬਾਅ ਸਾਰੇ ਪਾਸਿਓਂ ਪੈ ਜਾਂਦਾ, ਤਲਾਕ ਨਹੀਂ ਸੀ ਹੁੰਦਾ।
ਹੂੰ।
ਸਾਰੀ ਉਹ ਉੱਥੇ ਹੀ ਲੰਘਦਾ ਸੀ।
ਯਾਨੀ ਕਿ ਇਹ ਕਹਿ ਸਕਦੇ ਵੀ ਔਰਤ ਹੈ ਜਿਹੜੀ ਉਹ ਝੱਲਦੀ ਜ਼ਰੂਰ ਸੀ, ਉਹਨੂੰ ਪਤਾ ਸੀ ਵੀ ਮੇਰਾ ਘਰ ਵਾ, ਵੀ ਹੁਣ ਇੱਥੇ ਹੀ ਰਹਿਣਾ ਵਾ, ਵੀ ਅੱਜ ਕੱਲ੍ਹ ਦੀ ਤਰ੍ਹਾਂ ਨਹੀਂ ਹੈਗਾ ਵੀ ਮੈਨੂੰ ਕੁਛ ਬੋਲਤਾ ਤੇ ਮੈਂ ਆਪਦਾ ਕਿਤੇ ਹੋਰ ਦੇਖਾਂ ਕੁਛ।
ਨਹੀਂ ਨਾ, ਇਹੋ ਜਿਹਾ ਸਿਲਸਿਲਾ ਨਹੀਂ ਸੀਗਾ। ਇਹੋ ਜਿਹਾ ਸਿਲਸਿਲਾ ਵੀ ਸਾਡੇ ਨਾਲ ਵੀ ਹੱਡ ਬੀਤੀ ਦੱਸਦਾ।
ਹੂੰ
ਮੇਰਾ ਸਕਾ ਚਾਚਾ ਕਬੱਡੀ ਵਿਆਹਿਆ ਸੀ।
ਹੂੰ ਹੂੰ
ਮੇਰਾ ਚਾਚਾ ਸੋਹਣਾ ਸੁਨੱਖਾ, ਬੜਾ ਵਧੀਆ ਸ਼ਕਲ ਦਾ ਬੰਦਾ ਸੀਗਾ।
ਹੂੰ
ਜਿਹੜੀ ਚਾਚੀ ਸੀਗੀ ਉਹ ਥੋੜ੍ਹੀ ਜਿਹੀ ਭਾਰੀ ਵੀ ਸੀ, ਮੋਟੀ ਵੀ ਸੀ, ਰੰਗ ਦੀ ਵੀ ਵਧੀਆ ਨਹੀਂ ਸੀਗਾ। ਦੇਖ ਦਿਖਾਈਆ ਤਾਂ ਹੋਇਆ ਨਹੀਂ ਸੀ।
ਹੂੰ
ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਸਾਰੀ ਉਮਰ ਉਹਨਾਂ ਦੀ ਬਣੀ ਨਹੀਂ।
ਹੂੰ
ਫਿਰ ਉਹ ਵਿਆਹ 'ਚ ਉਦੋਂ ਉਦੋਂ ਮੌਕੇ ਮੌਕੇ 'ਤੇ ਉਦੋਂ ਉਦੋਂ ਇੱਕ ਲੜਕੀ ਹੋ ਗਈ। ਲੜਕੀ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਆਪਸ 'ਚ ਮੀਚਾ ਰਲੀ ਹੋਈ ਨਹੀਂ ਗੀ।
ਹੂੰ।
ਫਿਰ ਕੁੜੀ ਦਾ ਵਿਆਹ ਕਰਤਾ। ਫਿਰ ਉਹ ਚਾਚੀ ਸਾਡੀ ਕੁੜੀ ਕੋਲ ਵੀ ਰਹਿਣ ਲੱਗ ਗਈ। ਯਾਨੀ ਸਾਰੀ ਉਮਰ ਉਹਨਾਂ ਦੀ ਬਣੀ ਹੈ ਨਹੀਂ, ਪਰ ਤਲਾਕ ਨਹੀਂ ਹੋਇਆ।
ਪੇਸ਼ੈਂਸ ਲੈਵਲ ਸੀਗਾ ਵੀ ਹਾਂ, ਇੱਕ ਦੂਜੇ ਨੂੰ ਸਮਝ ਦੀ ਕੋਸ਼ਿਸ਼ ਕੀਤੀ। ਇੱਕ ਇਹ ਵੀ ਦੱਸਿਆ ਜਾਂਦਾ, ਕਹਿੰਦੇ ਵੀ ਜੇ ਤੁਸੀਂ ਲਵ ਮੈਰਿਜ ਕਰਾਈ ਆ ਨਾ, ਤੁਹਾਨੂੰ ਪਿਆਰ ਪਹਿਲਾਂ ਹੋ ਗਿਆ, ਤੁਸੀਂ ਵਿਆਹ ਕਰਾ ਲਿਆ, ਉਸ ਤੋਂ ਬਾਅਦ ਬਹੁਤ ਕੁਝ ਹੁੰਦਾ। ਪਰ ਕਹਿੰਦੇ ਜੇ ਅਰੇਂਜਮੈਂਟ ਮੈਰਿਜ ਹੋਈ ਆ ਤੁਹਾਡੀ, ਤੁਹਾਡੇ ਮਾਂ ਪਿਓ ਨੇ ਲੱਭਿਆ ਵਾ ਮੁੰਡਾ ਜਾਂ ਕੁੜੀ ਨੂੰ ਲੱਭਿਆ ਵਾ, ਤਾਂ ਉਹ ਗੱਲਬਾਤ ਬਣਦੇ ਬਣਦੇ 10 ਸਾਲ ਲੱਗ ਜਾਂਦੇ ਆ, ਪਰ ਕਹਿੰਦੇ ਵੀ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ।
ਹਾਂਜੀ। ਨਹੀਂ ਨਹੀਂ, ਜਿਹੜੀ ਅਰੇਂਜ ਮੈਰਿਜ ਆ ਨਾ, ਉਹ ਅਰੇਂਜ ਮੈਰਿਜ ਵਧੀਆ ਚੀਜ਼ ਆ।
ਹੂੰ
ਜਿਹੜੀ ਅੱਜ ਕੱਲ੍ਹ ਲਵ ਮੈਰਿਜ ਚੱਲ ਪਈ ਨਾ, ਮੈਂ ਕਹਿੰਦਾ 70% ਲਵ ਮੈਰਿਜ ਫੇਲ ਹੁੰਦੀਆਂ ਨੇ, ਸਿਰੇ ਨਹੀਂ ਚੜ੍ਹਦੀਆਂ।
ਹੂੰ। ਇਹ
ਦੇਖ ਲਓ ਘੁੰਮ ਕੇ ਸਾਰੇ, 70% ਲਵ ਮੈਰਿਜ ਜਿਹੜੀਆਂ ਨੇ ਨਾ, ਉਹ ਫੇਲ ਹੁੰਦੀਆਂ ਨੇ।
ਉਹ ਅਗਲੀ ਕਹਿੰਦੀ ਆ ਮੈਨੂੰ ਪਹਿਲਾਂ ਟਾਈਮ ਦਿੰਦਾ ਸੀ, ਹੁਣ ਤੂੰ ਟਾਈਮ ਨਹੀਂ ਦਿੰਦਾ ਹੈਗਾ, ਗੱਲ ਨਹੀਂ ਕਰਦਾ ਮੇਰੇ ਨਾਲ।
ਟਾਈਮ ਦੇਣ ਨਾ ਦੇਣ ਦੀ ਗੱਲ ਨਹੀਂ, ਉਹ ਉੱਥੇ ਏਡੀ ਦੂਰ ਤੱਕ ਆਪਾਂ ਪਹੁੰਚਦੇ ਨਹੀਂ।
ਹਾਂ।
ਆਪਾਂ ਤਾਂ ਊਂ ਆਲਾ ਦੁਆਲਾ ਦੇਖਦੇ ਹਾਂ ਵੀ 60-70% ਅਰੇਂਜ ਮੈਰਿਜ ਜਿਹੜੀ ਆ ਲਵ ਮੈਰਿਜ ਵਾਲੀਆਂ, ਇਹ ਸਿਰੇ ਘੱਟ ਚੜ੍ਹਦੀਆਂ ਨੇ, ਤਲਾਕ ਹੁੰਦਾ ਹੀ ਹੁੰਦਾ।
ਪਹਿਲਾਂ ਤਾਂ ਦਹੇਜ ਕਿੱਦਾਂ ਦਾ ਹੁੰਦਾ ਸੀ? ਸਾਈਕਲ ਹੁੰਦਾ ਸੀ ਕਿ ਉਦੋਂ ਵੀ ਗੱਡੀਆਂ ਚੱਲ ਜਾਂਦੀਆਂ ਸੀ?
ਨਹੀਂ ਨਹੀਂ, ਪਹਿਲਾਂ ਦਹੇਜ ਮੂੰਹੋਂ ਮੰਗਵਾਂ ਦਹੇਜ ਨਹੀਂ ਸੀ ਹੁੰਦਾ।
ਹੂੰ ਹੂੰ
ਆਪਦੀ ਮਰਜ਼ੀ ਨਾਲ ਜੇ ਕਿਸੇ ਨੇ ਦੇਣਾ ਆਪਦੀ ਕੁੜੀ ਨੂੰ, ਉਹ ਦੇ ਦਿਓ। ਉਹ ਵੀ ਕਿਵੇਂ ਹੁੰਦਾ ਸੀਗਾ, ਰਿਸ਼ਤੇਦਾਰ ਆਉਂਦੇ ਵੀ ਤੈਂ ਭਾਈ ਆਹ ਦੇ ਤਾ, ਤੈਂ ਆਹ ਦੇ ਤਾ, ਤੈਂ ਐਂ ਦੇ ਤਾ, ਯਾਨੀ ਕੁੜੀ ਦੇ ਮਾਂ ਪਿਓ 'ਤੇ ਜ਼ਿਆਦਾ ਬੋਝ ਨਹੀਂ ਸੀ ਹੋਇਆ ਕਰਦਾ।
ਹੂੰ। ਜਿਵੇਂ ਅੱਜ ਕੱਲ੍ਹ ਹੁੰਦਾ ਹੈ।
ਅੱਜ ਕੱਲ੍ਹ ਤਾਂ ਸਾਰਾ ਕੁਝ ਮਾਂ ਪਿਓ ਨੂੰ ਕਰਨਾ ਪੈਂਦਾ। ਜੇ ਕਿਸੇ ਨੇ ਦੇ ਵੀ ਦਿੱਤਾ, ਉਹ ਗਾਹਾਂ ਹੋਰ ਕਿ ਉਹਨੂੰ ਵੱਟੇ 'ਚ ਦੁਬਾਰਾ ਦੇਣਾ ਪੈਂਦਾ।
ਹੂੰ
ਜੇ ਤਾਏ ਚਾਚੇ ਨੇ ਕਿਸੇ ਨੇ ਕੁਛ ਲੈ ਕੇ ਦੇ ਤਾ, ਤਾਂ ਜਦੋਂ ਉਹਦੀ ਕੁੜੀ ਦਾ ਵਿਆਹ, ਉਹਨੂੰ ਦੇਣਾ ਹੀ ਪੈਣਾ, ਉਦੋਂ ਵੱਧ ਕੇ ਦੇਣਾ ਪੈਣਾ।
ਹੂੰ
ਪਰ ਪੁਰਾਣੇ ਸਮੇਂ 'ਚ ਇਹ ਨਹੀਂ ਸੀ ਨਾ, ਜੇ ਕਿਸੇ ਨੇ ਦੇ ਤਾ ਤਾਂ ਦੇ ਤਾ, ਦਾਨ ਕਰਤਾ, ਉਹ ਮੁੜ ਕੇ ਯਾਦ ਨਹੀਂ ਸੀ ਹੁੰਦਾ। ਉਦੋਂ ਮੇਰੇ ਵਿਆਹ ਵੇਲੇ ਇਹਨਾਂ ਨੇ ਮੈਨੂੰ ਐਟਲਸ ਸਾਈਕਲ ਦਿੱਤਾ ਸੀਗਾ।
ਹੂੰ। ਤੇ ਉਹ ਤਾਂ ਚੜ੍ਹਾਈ ਹੋ ਗਈ ਨੇ ਪੂਰੀ ਵੀ ਐਟਰਾ ਸਾਈਕਲ ਮਿਲਿਆ।
65 ਦੇ ਵਿੱਚ ਮੇਰਾ ਵਿਆਹ ਹੋਇਆ ਸੀਗਾ।
ਹੂੰ
ਉਦੋਂ ਸਾਈਕਲ ਕਿਸੇ ਕਿਸੇ ਕੋਲ ਹੁੰਦੇ ਸੀ, ਜ਼ਿਆਦਾ ਸਾਈਕਲ ਨਹੀਂ ਸੀ ਹੁੰਦੇ।
ਹੂੰ।
ਯਾਨੀ ਪੂਰੀ ਚੜ੍ਹਾਈ ਸੀ ਵੀ ਬਹੂ ਸਾਈਕਲ ਲੈ ਕੇ ਆਈ ਆ।
ਕਿਆ ਬਾਤ ਹੈ।
ਸਾਈਕਲ ਕਿੰਨੇ ਦਾ ਹੁੰਦਾ ਸੀ ਸਾਰਾ? ਉਦੋਂ ਸਾਈਕਲ ਦੀ ਕੀਮਤ ਐਟਲਸ ਦੀ 125 ਰੁਪਈਏ, ਊਸ਼ਾ ਮਸ਼ੀਨ ਸਿਲਾਈ ਦੀ ਉਹ ਵੀ 125 ਰੁਪਈਏ, ਇੰਨੀ ਕੁ ਕੀਮਤ ਹੋਇਆ ਕਰਦੀ ਸੀ, ਬਹੁਤੀ ਜ਼ਿਆਦਾ ਕੀਮਤ ਨਹੀਂ।
ਹੂੰ।
ਪਰ ਇਹ ਵੀ ਲੈਣੇ ਉਦੋਂ ਔਖੇ ਹੁੰਦੇ ਸੀ।
ਵੀ ਇੰਨੀ ਗਰੀਬੀ ਹੈ ਜਿਹੜੀ ਪੰਜਾਬ ਦੇ ਵਿੱਚ ਉਸ ਵੇਲੇ ਲੋਕ ਝੱਲਦੇ ਸੀ, ਕਹਿ ਸਕਦੇ ਆ।
ਉਹਨੂੰ ਗਰੀਬੀ ਨਹੀਂ ਕਿਹਾ ਜਾ ਸਕਦਾ ਜੀ, ਨਾ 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 ਨਾ, ਉਹ ਅਮੀਰੀ ਸੀ, ਉਹ ਗਰੀਬੀ ਨਹੀਂ ਸੀ, ਉਹ ਅਮੀਰੀ ਸੀਗੀ ਉਦੋਂ।
ਹਾਂ। ਹੂੰ ਹੂੰ ਹੂੰ।
ਮਤਲਬ ਸਾਈਕਲ ਜਿਹੜਾ ਸੀਗਾ, ਜਿਹੜਾ ਇਸ ਵੇਲੇ ਅੱਜ ਕੱਲ੍ਹ ਉਹ 4000 ਦਾ ਸਾਈਕਲ ਮਿਲਦਾ, ਜਿਹੜਾ ਉਸ ਵੇਲੇ 125 ਦਾ ਸੀ।
25। ਹੂੰ
ਅਤੇ ਹਰ ਬੰਦਾ ਜਾਣੀ ਉਹ ਚੀਜ਼ ਉਦੋਂ ਮਤਲਬ ਮਾਹੌਲ 'ਚ ਆਈ ਨਹੀਂ ਸੀ ਹੋਈ।
ਇਹ ਕਹਿ ਸਕਦੇ ਵੀ ਉਸ ਵੇਲੇ ਪੈਸੇ ਜ਼ਰੂਰ ਸੀਗੇ, ਜ਼ਿੰਮੇਵਾਰੀਆਂ ਵੱਧ ਸੀ ਤੇ ਉਧਰ ਪੈਸੇ ਜ਼ਿਆਦਾ ਲੱਗਦੇ ਸੀ, ਅਗਲਾ ਆਪਦੇ ਸ਼ੌਂਕ ਨਹੀਂ ਪੂਰੇ ਕਰਦਾ ਸੀ।
ਹਾਂ, ਸ਼ੌਕ ਉਦੋਂ ਆਹ ਗੱਲ ਨਹੀਂ ਸੀਗੀ।
ਹੂੰ
ਖਾਣ ਪੀਣ ਜਿਹੜਾ ਸੀਗਾ ਵਧੀਆ ਸੀਗਾ,
ਹੂੰ
ਦੇਸੀ ਘਿਓ ਚੱਲਦੇ ਸੀਗੇ, ਦੁੱਧ ਚੱਲਦੇ ਸੀ।
ਹੂੰ ਘਰਾਂ 'ਚ ਮੱਝਾਂ ਹੁੰਦੀਆਂ ਸੀ।
ਹਰ ਘਰ ਦੇ ਵਿੱਚ ਜੇ ਕਿਸੇ ਕੋਲ ਮੱਝ ਹੈ ਵੀ ਨਹੀਂ ਤਾਂ ਦੁੱਧ ਉਹਨੂੰ ਵੀ ਪੂਰਾ ਵਧੀਆ ਮਿਲਦਾ ਸੀ।
ਹੂੰ ਹੂੰ
ਸਮਝੋ ਉਦੋਂ 4 ਆਨੇ ਸੇਰ ਤੋਂ ਵੀ ਘੱਟ ਹੁੰਦਾ ਸੀ।
ਹੂੰ ਹੂੰ
ਜੇ 4 ਆਨੇ ਸੇਰ ਦੁੱਧ ਹੁੰਦਾ ਸੀ ਨਾ, ਉਹ ਕਹਿੰਦੇ ਸੀ ਇਹ ਮਹਿੰਗਾ, ਅਤੇ ਦੁੱਧ ਵੀ ਬਿਲਕੁਲ ਚੋਆਂ ਦੁੱਧ।
ਅੱਛਾ।
ਅੱਜ ਅਸੀਂ 60 ਰੁਪਈਏ 70 ਰੁਪਈਏ ਕਿੱਲੋ ਦੁੱਧ ਲੈਂਦੇ ਹਾਂ, ਸਾਨੂੰ ਉਹ ਵਿਸ਼ਵਾਸ ਨਹੀਂ ਵੀ ਦੁੱਧ ਸਹੀ ਆ।
ਹੂੰ।
ਦੁੱਧ 'ਚ ਪੂਰੀ ਮਿਲਾਵਟ ਹੈ, ਜੇ ਜਿੱਥੋਂ ਮਰਜ਼ੀ ਲੈ ਲਓ, ਮਿਲਾਵਟ ਹਰੇਕ ਦੁੱਧ 'ਚ ਹੋਊ। ਉਦੋਂ ਸੁਥਰਾ ਦੁੱਧ ਮਿਲਦਾ ਸੀ, ਸੁਥਰੀਆਂ ਮਠਿਆਈਆਂ ਹੁੰਦੀਆਂ ਸੀ, ਜਿਹੜੀ ਵੀ ਕੋਈ ਮਠਿਆਈ ਆ ਵਧੀਆ ਸੁਥਰੀ ਸਾਫ਼ ਸੁਥਰੀ ਹੁੰਦੀ ਸੀ। ਅੱਜ ਕੱਲ੍ਹ ਤਾਂ ਮਿਲਾਵਟਾਂ ਹੀ ਨੇ, ਸਾਰੀਆਂ ਸਿੰਥੈਟਿਕ ਬਰਫੀਆਂ ਚੱਲ ਗਈਆਂ, ਸਿੰਥੈਟਿਕ ਆ ਪਨੀਰ ਜਿਹਨੂੰ ਆਪਾਂ ਕਹੀਏ ਵੀ ਵਧੀਆ ਪਨੀਰ ਮਿਲਦਾ, ਸਭ ਮਿਲਾਵਟੀ ਪਨੀਰ ਆਉਂਦਾ ਬਾਜ਼ਾਰ 'ਚ, ਕਿਤੋਂ ਸਹੀ ਪਨੀਰ ਹੀ ਨਹੀਂ ਮਿਲਦਾ।
ਅੱਛਾ, ਤੁਸੀਂ ਉਹ ਤਰੀਕੇ ਵਾਲਾ ਦਾ ਵਰਡ ਸੁਣਿਆ? ਉਹ ਇੱਕ ਲਾਈਨ ਗਾਣੇ 'ਚ ਬੋਲਦਾ, ਕਹਿੰਦਾ 365 ਚਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰਦੇ। ਇਹ ਪਹਿਲਾਂ ਤੋਂ ਹੀ ਚੱਲਦਾ ਹੁੰਦਾ ਵੀ ਇਹ ਹੈਗੀ ਹੈ ਜੀ।
ਨਹੀਂ, ਮੈਂ ਆਪਦੀ ਲਾਈਫ ਦੇ ਵਿੱਚ, ਮੈਂ ਤੁਹਾਨੂੰ ਗੱਲ ਸਹੀ ਦੱਸਦਾ, ਮੈਂ ਆਪਦੀ ਲਾਈਫ ਦੇ ਵਿੱਚ ਨਾ ਕਿਸੇ ਨਸ਼ੇ ਦੇ ਨੇੜੇ ਗਿਆ, ਨਾ ਮੇਰੀ ਇਹ ਲਾਈਨ ਹੋਈ ਆ ਵੀ ਮੈਂ ਗਾਣੇ ਸੁਣਾਂ ਜਾਂ ਫਿਲਮਾਂ ਦੇਖਾਂ।
ਹੂੰ ਹੂੰ ਹੂੰ। ਤੁਸੀਂ ਜਮੇ ਹੀ ਨਹੀਂ ਸੁਣੇ?
ਮੈਂ ਆਪਣੇ ਆਪ ਦੇ ਵਿੱਚ ਗਾਣਿਆਂ 'ਚ ਇੰਟਰਸਟਡ ਹੀ ਨਹੀਂ ਹੈ।
ਹੂੰ। ਇਹਦਾ ਕਿੱਧਰਲੇ ਪਾਸੇ ਫਿਰ ਇੰਟਰਸਟ ਕਿੱਥੇ ਰੱਖਿਆ ਫਿਰ?
ਇੰਟਰਸਟ ਮੈਂ ਸ਼ੁਰੂ ਤੋਂ ਬਸ ਮਿਹਨਤ ਵੱਲ ਹੀ ਆ। ਪਹਿਲਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ ਪੜ੍ਹਦੇ ਹੁੰਦਾ ਸੀ ਉਦੋਂ, ਉਹ ਕੋਲ ਮਿਸਤਰੀਆਂ ਦੇ ਘਰ ਹੁੰਦਾ ਸੀ, ਇੰਜਣ ਦਾ ਕੰਮ ਉਹਦੇ ਕੋਲ ਕਰਨ ਚਲੇ ਸਿੱਖ ਲੈਂਦਾ ਸੀਗਾ। ਫਿਰ ਉਸ ਤੋਂ ਬਾਅਦ ਮੈਂ ਮੀਰਾ ਐਂਡ ਕੰਪਨੀ 'ਚ ਮੇਰਾ ਦੋਸਤ ਸੀਗਾ, ਉਹਨੇ ਉਹਦੇ ਨਾਲ ਫੋਰਮੈਨ ਨਾਲ ਗੱਲ ਕਰਾ ਤੀ ਅਤੇ ਬਾਕੀ ਫਿਰ ਮੈਂ ਉੱਧਰ ਲਾਈਨ 'ਚ ਪੈ ਗਿਆ, ਮਿਸਤਰੀਆਂ ਦਾ ਕੰਮ 'ਚ ਹੀ ਪੈ ਗਿਆ, ਮੈਂ ਇਸ ਪਾਸੇ ਗਿਆ ਨਹੀਂ।
ਹੂੰ ਹੂੰ ਹੂੰ
ਸਾਰੀ ਉਮਰ ਦੇ ਵਿੱਚ ਮੈਰਿਜ ਤੋਂ ਬਾਅਦ
ਹੂੰ।
ਇੱਕ ਫਿਲਮ ਦੇਖੀ ਆ।
ਆਪਦੇ ਪਾਰਟਨਰ ਦੇ ਨਾਲ, ਧਰਮ ਪਤਨੀ ਨਾਲ ਕਿ ਇਕੱਲੇ ਹੀ?
ਉਹਨੇ ਪਾਰਟਨਰ ਦੋਨੇ ਹੀ ਗਏ ਸੀ, ਉਹ ਵੀ ਅੱਧ ਵਿਚਾਲੇ ਭੱਜਿਆ ਸੀ।
ਕਿਉਂ ਐ ਜਿਹਾ ਕਾਹਤੇ ਹੋ ਗਿਆ?
ਉਹ ਬੱਚਾ ਸੀਗਾ, ਉਹ ਰੋਣ ਲੱਗ ਗਿਆ, ਭੱਜਿਆ ਫਿਰ ਅਸੀਂ।
ਹਾਂ
ਨਾਨਕ ਨਾਮ ਜਹਾਜ਼ ਹੈ ਫਿਲਮ ਦੇਖੀ ਸੀ ਬਸ, ਉਹ ਵੀ ਵਿਚਾਲੇ ਭੱਜਿਆ ਸੀ।
ਹਾਂ ਹਾਂ। ਇੰਨਾ ਸਿੰਪਲ ਸੋਬਰ ਰਹੇ ਹੋ ਤੁਸੀਂ।
ਮੈਂ ਇੰਨਾ ਸਿੰਪਲ ਰਿਹਾ।
ਅਖੀਰ ਦੇ ਵਿੱਚ ਜਿਹੜੇ ਤੁਹਾਡੇ ਵਿਊਅਰ ਨੇ ਉਹਨਾਂ ਨੂੰ ਆਪਣੇ ਵੱਲੋਂ ਕੀ ਸੇਧ ਦੇਣਾ ਚਾਹੋਗੇ, ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਬਈ ਅੱਜ ਮੇਰੀ ਉਮਰ 82 ਸਾਲ ਦੀ ਆ, ਮੇਰੇ ਵੱਲ ਤੁਸੀਂ ਦੇਖਦੇ ਹੋ, ਮੈਂ ਅੱਜ ਉਹ ਸਾਰੇ ਕੰਮ ਕਰ ਸਕਦਾ ਜਿਹੜੇ ਜਾਣੀ 35 ਤੋਂ 40 ਸਾਲ ਦੇ ਬੱਚੇ ਕਰਦੇ ਆ।
ਹੂੰ ਹੂੰ।
ਉਹ ਜਿਹੜੇ ਕੰਮ ਨੂੰ ਜਵਾਬ ਦੇਣਗੇ, ਮੈਂ ਉਹ ਕੰਮ ਕਰ ਦੂੰਗਾ।
ਮੇਰੀ ਸਿਹਤ ਠੀਕ ਆ, ਮੈਨੂੰ ਕੋਈ ਬਿਮਾਰੀ ਨਹੀਂ, ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਕੋਈ ਤਕਲੀਫ ਨਹੀਂ, ਸਿਰਫ ਇਸ ਕਰਕੇ ਕਿ ਮੈਂ ਕੋਈ ਨਸ਼ਾ ਨਹੀਂ ਕੀਤਾ। ਨਸ਼ਿਆਂ ਤੋਂ ਬਚੋ ਅਤੇ ਸਾਦੀ ਰੋਟੀ ਖਾਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪਣਾ ਟਾਈਮ ਦੇਣ ਦੇ ਲਈ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ Mitti ਚੈਨਲ ਦੇ ਨਾਲ।